ਕਿਸਾਨਾਂ ਦਾ ਪੁੱਤ ਕਿਸਾਨਾਂ ਨੂੰ ਡਾਂਗਾਂ ਦਿੰਦਾ, ਕਿਸਾਨਾਂ ਦੇ ਤੰਬੂ ਢਾਹੇ ਗਏ, ਕਿਸਾਨਾਂ ਦੀਆਂ ਟਰਾਲੀਆਂ ਧੂਹ ਕੇ ਖਤਾਨਾਂ 'ਚ ਸੁੱਟੀਆਂ ਗਈਆਂ ਤੇ ਕਿਸਾਨਾਂ ਨੂੰ ਆਪਦੇ ਹਾਲ ਤੇ ਛੱਡ ਦਿੱਤਾ ਗਿਆ। ਭਾਵੇਂ ਪੁਲਿਸ ਇਹ ਕਹਿੰਦੀ ਆ, ਭਾਵੇਂ ਬਹੁਤੇ ਸਰਕਾਰੀ ਚੈਨਲ ਵੀ ਇਹ ਕਹਿੰਦੇ ਆ ਕਿ ਸਭ ਕੁਝ ਸਹਿਮਤੀ ਦੇ ਨਾਲ ਕੀਤਾ ਗਿਆ, ਕਿਸੇ ਤਰ੍ਹਾਂ ਦਾ ਧੱਕੇਸ਼ਾਹੀ ਨਹੀਂ ਹੋਈ। ਮੈਂ ਖੁਦ ਗਵਾਹ ਆ ਇਸ ਚੀਜ਼ ਦਾ। ਪੁਲਿਸ ਦੇ ਉਸ ਮੁਲਾਜ਼ਮ ਦੇ ਵੱਲੋਂ ਮੈਨੂੰ ਲੱਗਦਾ ਸ਼ਾਇਦ ਉਹਦੇ ਪਿਓ ਦੀ ਜਾਂ ਦਾਦੇ ਦੀ ਉਮਰ ਦਾ ਹੋਊਗਾ, ਜਿਹੜਾ ਅੰਮ੍ਰਿਤਧਾਰੀ ਬਜ਼ੁਰਗ ਸੀ, ਤੇ ਉਹਦੇ ਡੰਡੇ ਇਸ ਤਰ੍ਹਾਂ ਦੇ ਨਾਲ ਵਰ੍ਹਾਏ ਜਾਂਦੇ ਨੇ, ਤਕਰੀਬਨ 4 ਤੋਂ 5 ਡੰਡੇ ਉਸ ਬਜ਼ੁਰਗ ਦੇ ਵੱਜਦੇ ਨੇ। ਸਾਡੀ ਗੱਡੀ ਵੱਲ ਆਉਂਦੇ ਨੇ, ਇਦਾਂ ਉਹਨਾਂ ਨੇ ਡੰਗ ਕੀਤੇ ਹੁੰਦੇ ਆ। ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਪ੍ਰੈਸ ਹੈ, ਤਾਂ ਉਹ ਇੱਕਦਮ ਪੁਲਿਸ ਮੁਲਾਜ਼ਮ ਠੰਡਾ ਹੁੰਦਾ। ਉਹ ਸਾਨੂੰ ਇਹ ਗੱਲ ਕਹਿੰਦਾ ਕਿ ਆਪਦੇ ਮਾਈਕ ਆਪਦੇ ਹੱਥਾਂ 'ਚ ਰੱਖੋ, ਪੁਲਿਸ ਕਮਲੀ ਹੋਈ ਫਿਰਦੀ ਹੈ। ਇਹ ਉਸ ਦੀ ਵਰਡਿੰਗ ਸੀ। ਤੇ ਇੱਕ ਗੱਲ ਹੋਰ ਉਹਦੇ ਵੱਲੋਂ ਕਹੀ ਜਾਂਦੀ ਹੈ ਚੇਤਾਵਨੀ ਦੇ ਤੌਰ ਤੇ, ਵਾਰਨਿੰਗ ਦੇ ਰੂਪ ਦੇ ਵਿੱਚ, ਉਹ ਇਹ ਕਹਿੰਦਾ ਕਿ ਸਾਡੀ ਲਾਠੀ ਚਾਰਜ ਵਾਲੀ, ਕੁੱਟਮਾਰ ਵਾਲੀ ਕਿਸੇ ਵੀ ਇਨਸੀਡੈਂਟ ਦੀ ਕਦੇ ਵੀਡੀਓ ਨਾ ਬਣਾਇਓ। ਇਹ ਚੀਜ਼ ਪੁਲਿਸ ਦੇ ਵੱਲੋਂ ਕਹੀ ਗਈ ਤੇ ਮੈਂ ਨਹੀਂ, ਮੇਰਾ ਕੈਮਰਾਮੈਨ ਗਵਾਹ ਆ, ਹੋਰ ਦੋ ਚੈਨਲਾਂ ਦੇ ਉੱਤੇ ਪੱਤਰਕਾਰ ਖੜੇ ਸੀ, ਉਹ ਗਵਾਹ। ਤੁਸੀਂ ਕਹਿੰਦੇ ਹੋ ਕਿ ਜੇਕਰ ਕਿਸਾਨ ਦਿੱਲੀ ਨਾ ਜਾਣ ਤਾਂ ਹੋਰ ਕੀ ਲਾਹੌਰ ਜਾਣ? ਕਿਸਾਨਾਂ ਨੇ ਮੰਗਾਂ ਦਿੱਲੀ ਤੋਂ ਲੈਣੀਆਂ ਤੇ ਅੱਜ ਵੀ ਉਹ ਤਾਂ ਦਿੱਲੀ ਜਾਣ ਦੇ ਲਈ ਬੈਠੇ ਸੀ। ਜਿਹੜੀਆਂ ਤੁਸੀਂ ਹੁਣ ਤੁੜਵਾ ਰਹੇ ਹੋ ਹਰਿਆਣਾ ਸਰਕਾਰ ਤੋਂ, ਇਹ ਹਰਿਆਣੇ ਵਾਲਿਆਂ ਨਾਲ ਗੱਲ ਕਰਕੇ ਇਹ ਕੰਕਰੀਟ ਦੀਆਂ ਕੰਧਾਂ ਪਹਿਲਾਂ ਹੀ ਤੁੜਵਾ ਦਿੰਦੇ, ਪਹਿਲਾਂ ਹੀ ਉਹ ਕਿਸਾਨ ਨੂੰ ਦਿੱਲੀ ਜਾਣ ਦੇ, ਫਿਰ ਤਾਂ ਤੁਹਾਡਾ ਨਾ ਤਾਂ ਤੁਹਾਡੇ ਪੰਜਾਬ ਦਾ ਵਿਕਾਸ ਰੁਕਣਾ ਸੀ, ਨਾ ਤੁਹਾਡੇ ਆਮ ਲੋਕਾਂ ਨੂੰ ਪਰੇਸ਼ਾਨੀ ਆਉਣੀ ਸੀ। ਫਿਰ ਜਾ ਲੈਣ ਦੇ ਦਿੱਲੀ। ਜਾਂ ਤਾਂ ਦਿੱਲੀ ਜਾਣ ਦੇ ਵਿੱਚ ਤੁਸੀਂ ਕਿਸਾਨਾਂ ਦੀ ਭੂਮਿਕਾ ਨਿਭਾਉਂਦੇ, ਕਿਸਾਨਾਂ ਦੇ ਸਾਥੀ ਬਣਦੇ ਕਿ ਭਾਈ ਇਹ ਬੈਰੀਕੇਡ ਅਸੀਂ ਖੁਲਵਾਇਆ, ਤੁਸੀਂ ਪਹੁੰਚੋ ਦਿੱਲੀ, ਫਿਰ ਤਾਂ ਮੰਨਦੇ ਕਿ ਭਾਈ ਭਗਵੰਤ ਸਿਆਂ ਤੂੰ ਕਿਸਾਨ ਦਾ ਪੁੱਤ ਹੈ। ਜਾਂ ਤਾਂ ਤੁਸੀਂ ਲੋਕਾਂ ਨੂੰ ਬੇਵਕੂਫ ਸਮਝਦੇ ਹੋ ਤੇ ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਦੋਹਾਂ ਦੇ ਵਿੱਚੋਂ ਇੱਕ ਗੱਲ ਤਾਂ ਹੈਗੀ ਆ। ਤੁਹਾਡੀ ਜ਼ੁਬਾਨ ਸੀ ਜਦੋਂ ਤੁਸੀਂ ਮੀਟਿੰਗ ਛੱਡ ਕੇ ਜਾਂਦੇ ਹੋ ਕਿ ਭਾਈ ਕਿਸਾਨਾਂ ਮੇਰੀਆਂ ਤਾਂ ਮੰਗਾਂ ਕਿਸਾਨਾਂ ਦੇ ਨਾਲ ਸਹਿਮਤ ਵੀ ਨਹੀਂ, ਜੇ ਤੁਸੀਂ ਮੋਰਚਾ ਲਾਉਣਾ ਤਾਂ ਫਿਰ ਤੁਸੀਂ 2-2.5 ਘੰਟੇ ਮੇਰੇ ਕਿਉਂ ਬਰਬਾਦ ਕੀਤੇ? ਇਹ ਬੋਲ ਜਿਹੜੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੀ। ਤਾਂ ਫਿਰ ਜੇਕਰ ਤੁਹਾਨੂੰ ਇਹ ਲੱਗਿਆ ਕਿ ਕਿਸਾਨਾਂ ਨੇ ਪਿਛਲੀ ਮੀਟਿੰਗ ਤੁਹਾਡੇ 2-2.5 ਘੰਟੇ ਬਰਬਾਦ ਕੀਤੇ ਨੇ, ਤਾਂ ਫਿਰ ਹੁਣ ਆਪਦੇ ਮੰਤਰੀ ਨੂੰ ਟਾਈਮ ਬਰਬਾਦ ਕਰਨ ਵਾਸਤੇ ਕਿਉਂ ਭੇਜਦੇ ਹੋ? ਫਿਰ ਤਾਂ ਹੁਣ ਵੀ, ਕਿਉਂਕਿ 26 ਤਰੀਕ ਨੂੰ ਹੁਣ ਵੀ ਕਿਸਾਨ ਚੰਡੀਗੜ੍ਹ ਜਾ ਰਹੇ ਨੇ। ਕਿਸਾਨ ਤਾਂ ਐਮਐਸਪੀ ਦੀਆਂ ਗੱਲਾਂ ਕਰਦੇ ਨੇ, ਤੇ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਤੁਸੀਂ ਕਹਿੰਦੇ ਸੀ ਕਿ ਆਪਦੀ ਕੁਰਸੀ ਛੱਡੋ ਤੇ ਅਸੀਂ 22 ਦੀਆਂ 22 ਫਸਲਾਂ ਤੇ ਐਮਐਸਪੀ ਦੇ ਕੇ ਦਿਖਾਈਏ, ਤਾਂ ਫਿਰ ਹੁਣ ਦਿੰਦੇ ਕਿਉਂ ਨਹੀਂ? ਜਦੋਂ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਤਾਂ ਯੂ ਟਰਨ ਵਾਲੇ ਮੁੱਖ ਮੰਤਰੀ ਉਦੋਂ ਪਲਟੇ ਨੇ, ਉਹ ਕਹਿੰਦੇ ਨੇ ਕਿ ਐਮਐਸਪੀ ਮੈਂ ਨਹੀਂ ਦੇ ਸਕਦਾ, ਇਹ ਤਾਂ ਕੇਂਦਰ ਦਾ ਅਧਿਕਾਰ ਆ। ਤਾਂ ਫਿਰ ਉਦੋਂ ਗੱਪ ਕਿਉਂ ਬੋਲਿਆ ਸੀ ਜਦੋਂ ਭਾਈ ਤੁਹਾਨੂੰ ਸੱਤਾ ਆਉਣ ਤੋਂ ਪਹਿਲਾਂ ਤੁਹਾਡੇ ਤੋਂ ਸਵਾਲ ਪੁੱਛਿਆ ਸੀ? ਤੁਹਾਡੀ 5 ਮਿੰਟਾਂ ਵਾਲੀ ਬੀਬੀ, 5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਬੀਬੀ, ਉਹ ਤਾਂ ਹੁਣ ਕਿਧਰੇ ਦਿਖਾਈ ਨਹੀਂ ਦਿੰਦੀ। ਇਹ ਧਰਨੇ ਅੱਜ ਤੁਹਾਨੂੰ ਪੰਜਾਬ ਦੇ ਵਿਕਾਸ 'ਚ ਰੁਕਾਵਟ ਲੱਗਣ ਲੱਗ ਗਏ, ਇਹ ਧਰਨੇ ਅੱਜ ਤੁਹਾਨੂੰ ਇਹ ਲੱਗਣ ਲੱਗ ਗਏ ਕਿ ਰੁਕਾਵਟ ਨੇ। ਤੇ ਜਦੋਂ ਤੁਹਾਡਾ ਧਰਨਾ ਲੱਗਿਆ ਸੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਹੱਕ ਦੇ ਵਿੱਚ, ਤੁਹਾਡੀ ਸਾਰੀ ਕੈਬਨਿਟ ਜਾ ਕੇ ਸੜਕਾਂ ਤੇ ਬਹਿ ਗਈ ਸੀ, ਤੁਹਾਡੇ ਸਾਰੇ ਮੰਤਰੀ ਐਮਐਲਏ ਜਾ ਕੇ ਸੜਕਾਂ ਤੇ ਬਹਿ ਗਏ ਸੀ, ਉਦੋਂ ਨਹੀਂ ਆਮ ਲੋਕਾਂ ਨੂੰ ਦਿੱਕਤ ਆਈ ਸੀ, ਉਦੋਂ ਨਹੀਂ ਰੁਕਾਵਟ ਬਣੀ ਸੀ? ਤੇ ਜਦੋਂ ਫਿਰ ਇਹੀ ਕਿਸਾਨਾਂ ਦਾ ਧਰਨਾ ਦਿੱਲੀ ਦੇ ਵਿੱਚ ਸੀ ਤੇ ਉਦੋਂ ਫਿਰ ਤੁਸੀਂ ਇਹਨਾਂ ਕਿਸਾਨਾਂ ਦੀ ਹਮਾਇਤ ਕਿਉਂ ਕਰਦੇ ਸੀ? ਬੈਠੇ ਤਾਂ ਉਦੋਂ ਵੀ ਕਿਸਾਨ ਸੜਕਾਂ ਤੇ ਸੀ, ਉਦੋਂ ਨਹੀਂ ਰੁਕਾਵਟ ਬਣੀ ਸੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ RMB television ਦੇ ਨਾਲ। ਮੈਂ ਸੁਰਿੰਦਰ ਕੰਬੋਜ ਲੈ ਕੇ ਆਇਆ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਕਿਸਾਨਾਂ ਦੀ। ਇੱਕ ਪਾਸੇ ਸਰਕਾਰ ਵੱਲੋਂ ਕਿਸਾਨਾਂ ਤੇ ਲਾਠੀ ਚਾਰਜ ਕੀਤਾ ਜਾਂਦਾ ਹੈ, ਦੂਜੇ ਪਾਸੇ ਸਰਕਾਰ ਕਿਸਾਨਾਂ ਨੂੰ ਮੀਟਿੰਗ ਦੇ ਲਈ ਬੁਲਾਉਂਦੀ ਹੈ। ਗੱਲ ਕਰਦੇ ਹਾਂ, ਮੇਰੇ ਨਾਲ ਨੇ ਮੇਰੇ ਸਹਿਯੋਗੀ jass grewal. ਬਾਈ ਜੀ, ਸਰਕਾਰ ਨੇ ਕਿਸਾਨਾਂ ਨੂੰ ਮੀਟਿੰਗ ਦੇ ਲਈ ਬੁਲਾਇਆ ਹੈ। ਇੱਕ ਪਾਸੇ ਤਾਂ ਸਰਕਾਰ ਲਾਠੀ ਚਾਰਜ ਕਰ ਰਹੀ ਹੈ, ਦੂਜੇ ਪਾਸੇ ਕਿਸਾਨਾਂ ਦੇ ਨਾਲ ਹਮਾਇਤ ਜ਼ਾਹਿਰ ਕਰ ਰਹੀ ਹੈ। ਕੀ ਇਹ ਕੋਈ ਸਿਆਸੀ ਰੂਪ ਆ ਜਾਂ ਸੱਚਮੁੱਚ ਸਰਕਾਰ ਕਿਸਾਨਾਂ ਦੇ ਹੱਕ 'ਚ ਆਪਣਾ ਕੰਮ ਕਰ ਰਹੀ ਹੈ?
ਇਹ 'ਚ ਤਾਂ ਕੋਈ ਦੋ ਸ਼ੱਕ ਹੀ ਨਹੀਂ ਕਿ ਇਹ ਕੋਈ ਆਪਦੀ ਸਿਆਸੀ ਖੇਡ ਸਰਕਾਰ ਨਹੀਂ ਖੇਡ ਰਹੀ, ਸਿਆਸੀ ਖੇਡ ਖੇਡ ਰਹੀ ਆ। ਇਹ ਤਾਂ ਉਹੀ ਗੱਲ ਆ ਕਿ ਪਹਿਲਾਂ ਕਿਸੇ ਦੇ ਗੋਲੀ ਮਾਰ ਦੇਣੀ, ਉਸ ਤੋਂ ਬਾਅਦ ਉਹਨੂੰ ਕਹਿ ਦੇਣਾ ਕਿ ਆ ਜਾ ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ। ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸ਼ੰਭੂ ਖਨੌਰੀ ਬਾਰਡਰ ਦੇ ਉੱਪਰ ਜਾ ਕੇ ਧੱਕੇਸ਼ਾਹੀ ਹੋਈ ਹੈ ਤੇ ਜਿਸ ਤਰ੍ਹਾਂ ਦੇ ਨਾਲ ਮੀਟਿੰਗ ਦੇ ਵਿੱਚ ਬੁਲਾ ਕੇ ਕਿਸਾਨਾਂ ਨੂੰ, ਇਹ 'ਚ ਕੋਈ ਸ਼ੱਕ ਨਹੀਂ ਕਿ ਕਿਸਾਨ ਆਗੂਆਂ ਦੀ ਪਿੱਠ ਦੇ ਵਿੱਚ ਛੁਰਾ ਖੋਭਿਆ ਗਿਆ। ਜਿਸ ਤਰ੍ਹਾਂ ਦੇ ਨਾਲ ਪਹਿਲਾਂ ਮੀਟਿੰਗ ਦੇ ਲਈ ਬੁਲਾਇਆ ਜਾਂਦਾ ਆ, ਮੀਟਿੰਗ ਤੋਂ ਬਾਅਦ ਜਦ ਕਿਸਾਨ ਆਗੂ ਜਾਣ ਲੱਗਦੇ ਨੇ ਤਾਂ ਉਸ ਤੋਂ ਬਾਅਦ ਕਿਸਾਨ ਆਗੂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ। ਕਿਸਾਨ ਆਗੂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਇਹ ਸਾਰਾ ਐਪੀਸੋਡ ਸ਼ੁਰੂ ਹੁੰਦਾ। ਇਹ ਐਪੀਸੋਡ ਦੇ ਮੈਂ ਥੋੜ੍ਹਾ ਜਿਹਾ ਪਿੱਛੇ ਤੁਹਾਨੂੰ ਲਿਜਾਣਾ ਚਾਹੁੰਦਾ ਹਾਂ। ਇਸ ਐਪੀਸੋਡ ਤੋਂ 4-5 ਦਿਨ ਤਕਰੀਬਨ ਪਹਿਲਾਂ ਇੱਕ ਮੇਰੇ ਦੋਸਤ ਨੇ, ਉਹ CID ਦੇ ਵਿੱਚ ਨੇ, ਮੇਰੀ ਉਹਨਾਂ ਦੇ ਨਾਲ ਗੱਲ ਹੋ ਰਹੀ ਸੀ। ਮੈਂ ਉਹਨਾਂ ਨੂੰ ਕਾਲ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ, ਮੈਂ ਪੁੱਛਿਆ ਕਿ ਕਿੱਥੇ ਹੋ, ਉਹ ਮੈਨੂੰ ਕਹਿੰਦੇ ਕਿ ਅਸੀਂ ਡੱਲੇਵਾਲ ਸਾਹਿਬ ਕੋਲੇ ਆਏ ਹੋਏ ਸੀ। ਮਤਲਬ ਉਹ ਆਪਣੇ ਏਰੀਏ ਦੇ CID officer ਤੇ ਉਹ ਕਹਿੰਦੇ ਅਸੀਂ ਡੱਲੇਵਾਲ ਸਾਹਿਬ ਕੋਲੇ ਗਏ ਹੋਏ ਸੀ। ਤਾਂ ਮੇਰੇ ਉਹਦੇ ਦਿਮਾਗ ਦੇ ਵਿੱਚ ਵੱਜੀ ਕਿ ਯਾਰ ਇਹ ਡੱਲੇਵਾਲ ਸਾਹਿਬ ਕੋਲੇ ਕੀ ਲੈਣ ਗਏ ਹੋ ਸਕਦੇ ਆ। ਤਾਂ ਚਲੋ ਉਹ ਦਿਨ ਗਿਆ, ਪਰ ਉਸ ਤੋਂ ਬਾਅਦ ਜਦੋਂ ਇਹ ਐਪੀਸੋਡ ਵਾਪਰਦਾ ਤਾਂ ਉਦੋਂ ਮੇਰੇ ਦਿਮਾਗ ਦੇ ਵਿੱਚ ਉਹ ਸਾਰੀ ਕੜੀ ਜਿਹੜੀ ਆ ਉਹ ਜੁੜੀ ਕਿ ਸਭ ਤੋਂ ਪਹਿਲਾਂ ਸਰਕਾਰ ਦੇ ਵੱਲੋਂ CID ਲਈ ਗਈ, ਉੱਥੇ ਜਾ ਕੇ ਇਹ ਦੇਖਿਆ ਗਿਆ ਕਿ ਕਿੰਨੇ ਕਿਸਾਨ ਜਿਹੜੇ ਨੇ ਉਹ ਮੋਰਚਿਆਂ ਦੇ ਵਿੱਚ ਹੋਣਗੇ, ਚਾਹੇ ਉਹ ਸ਼ੰਭੂ ਆ ਚਾਹੇ ਉਹ ਖਨੌਰੀ ਆ। ਪਹਿਲਾਂ ਉਹਨਾਂ ਦੀ ਗਿਣਤੀ ਮਿਣਤੀ ਲਈ ਗਈ। ਇਹ ਹੋ ਸਕਦਾ 2 ਦਿਨ ਸਰਵੇ ਚੱਲਿਆ ਹੋਵੇ, 3 ਦਿਨ, ਕਿੰਨੇ ਦਿਨ ਵੀ ਸਰਵੇ ਚੱਲਿਆ ਹੋਵੇ, ਹੈ ਨਾ। ਗਿਣਤੀ ਮਿਣਤੀ ਲੈਣ ਤੋਂ ਬਾਅਦ ਇਹ ਦੇਖਿਆ ਕਿ ਉੱਥੇ ਕਿੰਨੇ ਕਿਸਾਨ ਨੇ। ਜੇਕਰ ਮੈਂ ਦੋਨਾਂ ਬਾਰਡਰਾਂ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਸ਼ਾਇਦ ਤਕਰੀਬਨ 300 400 ਕਿਸਾਨ ਸ਼ੰਭੂ ਬਾਰਡਰ ਤੇ ਸੀ, ਹੋ ਸਕਦਾ ਇੰਨੇ ਕੁ ਖਨੌਰੀ ਬਾਰਡਰ ਤੇ ਹੋਣਗੇ। ਪਰ ਪੁਲਿਸ ਦੀ ਨਫਰੀ ਤਕਰੀਬਨ 3000 ਸੀ, ਜਿਹੜੇ ਪੁਲਿਸ ਆਪਣੇ ਮੂੰਹੋਂ ਕਹਿੰਦੀ ਹੈ, ਤੇ ਹੋ ਸਕਦਾ ਇਦੋਂ ਵੱਧ ਵੀ ਹੋਵੇ। ਕੀਤਾ ਕੀ ਗਿਆ ਗਾ ਉਸ ਦਿਨ, ਜਿਸ ਦਿਨ ਇਹ ਐਪੀਸੋਡ ਵਾਪਰਦਾ ਆ, ਉਸ ਦਿਨ ਸ਼ਾਮ ਨੂੰ ਕੀ, ਉਸ ਦਿਨ ਸਵੇਰ ਵੇਲੇ ਹੀ ਪੁਲਿਸ ਦੇ ਵੱਲੋਂ ਜਿਹੜੇ ਟਰੱਕ ਨੇ, ਜਿਹੜੇ ਟਿੱਪਰ ਨੇ, ਉਹ ਲਿਆ ਕੇ ਰੋਕ ਦਿੱਤੇ ਜਾਂਦੇ ਨੇ ਆਪਣੇ ਟੋਲ ਪਲਾਜ਼ੇ ਦੇ ਉੱਪਰ। ਉਹਦਾ ਕਾਰਨ ਕੀ ਸੀ? ਕਿਉਂਕਿ ਪਿਛਲੀ ਜਿਹੜੀ ਨਫਰੀ ਸੀ, ਉਹ ਸੌਰੀ, ਪਿਛਲੇ ਜਿਹੜੇ ਕਿਸਾਨ ਸੀ, ਉਹ ਇਹ ਦੇਖ ਚੁੱਕੇ ਸੀ ਕਿ ਗਿਣਤੀ ਕਿੰਨੀ ਆ, 300 ਆ, 400 ਆ, 500 ਆ, ਕਿੰਨੀ ਗਿਣਤੀ ਉਹਨਾਂ ਨੂੰ ਪਤਾ ਸੀ।
ਉਹਦੇ ਅਕੋਰਡਿੰਗ ਇਹਨਾਂ ਨੇ ਨਫਰੀ ਉੱਥੇ ਤਿਆਰ ਕਰ ਲਈ ਸੀ ਕਿ ਉਹ ਕਿਸਾਨਾਂ ਤੇ ਅਸੀਂ ਇੰਨੇ ਕੁ ਭਾਰੂ ਹੋਵਾਂਗੇ। ਪਰ ਉਹਨਾਂ ਦੀ ਹਮਾਇਤ ਦੇ ਵਿੱਚ, ਕਿਉਂਕਿ ਜਦੋਂ ਉਸ ਚੀਜ਼ ਨੇ ਨਸ਼ਰ ਹੋਣਾ ਸੀ, ਜਦੋਂ ਖਬਰ ਨੇ ਲੋਕਾਂ ਦੇ ਵਿੱਚ ਪ੍ਰਚਲਿਤ ਹੋਣਾ ਸੀ, ਤਾਂ ਉਦੋਂ ਲੋਕਾਂ ਨੇ ਸੁਭਾਵਿਕ ਤੌਰ ਤੇ ਕਿਸਾਨਾਂ ਨੇ ਜਾਂ ਹੋਰਨਾਂ ਕਿਸਾਨ ਜਥੇਬੰਦੀਆਂ ਨੇ ਉੱਠ ਕੇ ਜਾਣਾ ਸੀ ਉਹਨਾਂ ਦੀ ਹਮਾਇਤ ਦੇ ਵਿੱਚ। ਇਹ ਦਿਮਾਗ ਦੇ ਵਿੱਚ ਸੀ ਪੁਲਿਸ ਦੇ, ਤਾਂ ਕਰਕੇ ਟੋਲ ਪਲਾਜ਼ਾ ਦੇ ਉੱਪਰ ਵੀ ਜਿਹੜੀ ਹੈਗੀ ਉਹ ਨਫਰੀ ਰੱਖੀ ਗਈ ਤਾਂ ਜੋ ਇਹਨਾਂ ਨੂੰ ਨਾ ਜਾਣ ਦਿੱਤਾ ਜਾਵੇ। ਪਿਛਲਿਆਂ ਦੇ ਲਈ ਤਾਂ ਨਫਰੀ ਹੋਣੀ ਤਿਆਰ, ਇਹਨਾਂ ਨੂੰ ਅੱਗੇ ਵਧਣ ਨਾ ਦਿੱਤਾ ਜਾਵੇ। ਇਹ ਐਪੀਸੋਡ ਚੱਲਿਆ। ਫਿਰ ਉਸ ਦਿਨ ਇੰਟਰਨੈਟ ਸੇਵਾਵਾਂ ਜਿਸ ਤਰ੍ਹਾਂ ਦੇ ਨਾਲ 2 ਦਿਨ ਬੰਦ ਕੀਤੀਆਂ ਗਈਆਂ, ਫਿਰ ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਉੱਥੋਂ ਕੱਢਿਆ ਗਿਆ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਦੇ ਡੰਡੇ ਮਾਰੇ, ਲਾਠੀ ਚਾਰਜ ਹੋਇਆ, ਜੋ ਵੀ ਹੋਇਆ ਉਹ ਸਭ ਕੁਝ ਹੋਇਆ। ਭਾਵੇਂ ਪੁਲਿਸ ਇਹ ਕਹਿੰਦੀ ਆ, ਭਾਵੇਂ ਬਹੁਤੇ ਸਰਕਾਰੀ ਚੈਨਲ ਵੀ ਇਹ ਕਹਿੰਦੇ ਆ ਕਿ ਸਭ ਕੁਝ ਸਹਿਮਤੀ ਦੇ ਨਾਲ ਕੀਤਾ ਗਿਆ, ਕਿਸੇ ਤਰ੍ਹਾਂ ਦਾ ਧੱਕੇਸ਼ਾਹੀ ਨਹੀਂ ਹੋਈ। ਮੈਂ ਖੁਦ ਗਵਾਹ ਆ ਇਸ ਚੀਜ਼ ਦਾ। ਜਿਸ ਦਿਨ ਰਾਤ ਨੂੰ ਕਿਸਾਨਾਂ ਨੂੰ ਉਠਾਇਆ ਗਿਆ, ਉਸ ਤੋਂ ਅਗਲੇ ਦਿਨ ਅਸੀਂ ਸ਼ੰਭੂ ਬਾਰਡਰ ਤੇ ਖੜ੍ਹੇ ਸੀ। ਸ਼ੰਭੂ ਬਾਰਡਰ ਤੇ ਅਸੀਂ ਖੜ੍ਹੇ ਸੀ ਤਾਂ 4-5 ਕਿਸਾਨ ਬਜ਼ੁਰਗ ਕਿਸਾਨ ਸੀ ਉਹ ਲੰਗਰ ਦੇ ਵਿੱਚ ਸੀਗੇ, ਲੰਗਰ ਦੇ ਵਿੱਚ ਖੜ੍ਹੇ ਸੀ। ਉੱਥੇ ਲੰਗਰ ਚੱਲਦਾ ਹੁੰਦਾ ਸੀ ਉਹਨਾਂ ਵੇਲਿਆਂ ਉਸ ਸਮੇਂ ਉਹ ਉੱਥੇ ਖੜ੍ਹੇ ਸੀ ਤੇ ਪੁਲਿਸ ਆਉਂਦੀ ਆ, ਜਿਹਦੇ ਵਿੱਚ ਸਪੈਸ਼ਲ ਟਾਸਕ ਫੋਰਸ ਹੁੰਦੀ ਆ ਤੇ ਇੱਕ SHO ਨੇ, SI ਹੁੰਦੇ ਨੇ, ਮਤਲਬ 6-7 ਜਵਾਨ ਪੁਲਿਸ ਦੇ ਹੁੰਦੇ ਨੇ। ਉਹ ਪਿੱਛੋਂ ਡੰਡੇ ਮਾਰਦੇ ਲਿਆਉਂਦੇ ਨੇ। ਉੱਥੋਂ ਪੁਲਿਸ ਜੋ ਕਾਰਵਾਈ ਕਰ ਰਹੀ ਸੀ ਉਹਨੂੰ ਦੇਖਣ ਦੇ ਲਈ ਜੋ ਵੀ ਖੜਦਾ ਨਾ ਉੱਥੇ, ਪੁਲਿਸ ਦੇ ਵੱਲੋਂ ਉਹਨੂੰ ਰੋਕ ਕੇ ਡੰਡਾ ਇਸ ਤਰ੍ਹਾਂ ਦੇ ਨਾਲ ਵਰਾਇਆ ਜਾਂਦਾ ਜਿਵੇਂ ਸ਼ਾਇਦ ਅਸੀਂ ਪਸ਼ੂ ਦੇ ਮਾਰਦੇ ਹਾਂ ਤਾਂ ਸਾਨੂੰ ਵੀ ਦੁੱਖ ਹੁੰਦਾ ਕਿ ਯਾਰ ਪਸ਼ੂ ਦੇ ਕਿਉਂ ਮਾਰਿਆ, ਤਾਂ ਉਸ ਤਰ੍ਹਾਂ ਦੇ ਨਾਲ ਵੱਜਦਾ। ਜਦੋਂ ਉਹ ਉਸ ਟੈਂਟ ਦੇ ਵਿੱਚ ਆਉਂਦੇ ਨੇ ਜੋ ਲੰਗਰ ਹਾਲ ਦਾ ਟੈਂਟ ਹੁੰਦਾ, ਤਾਂ ਪੁਲਿਸ ਦੇ ਉਸ ਮੁਲਾਜ਼ਮ ਦੇ ਵੱਲੋਂ ਮੈਨੂੰ ਲੱਗਦਾ ਸ਼ਾਇਦ ਉਹਦੇ ਪਿਓ ਦੀ ਜਾਂ ਦਾਦੇ ਦੀ ਉਮਰ ਦਾ ਹੋਊਗਾ, ਜਿਹੜਾ ਅੰਮ੍ਰਿਤਧਾਰੀ ਬਜ਼ੁਰਗ ਸੀ, ਤੇ ਉਹਦੇ ਡੰਡੇ ਇਸ ਤਰ੍ਹਾਂ ਦੇ ਨਾਲ ਵਰਾਏ ਜਾਂਦੇ ਨੇ, ਤਕਰੀਬਨ 4 ਤੋਂ 5 ਡੰਡੇ ਉਸ ਬਜ਼ੁਰਗ ਦੇ ਵੱਜਦੇ ਨੇ। ਉਸ ਦੇ ਮਾਰਨ ਤੋਂ ਬਾਅਦ ਉਹ ਫਿਰ ਆਉਂਦੇ ਨੇ, ਸਾਡੀ ਗੱਡੀ ਖੜ੍ਹੀ, ਸਾਡੀ ਗੱਡੀ ਵੱਲ ਆਉਂਦੇ ਨੇ, ਇੱਦਾਂ ਉਹਨਾਂ ਨੇ ਡੰਗ ਕੀਤੀਆਂ ਹੁੰਦੀਆਂ। ਅਸੀਂ ਜਦੋਂ ਉਹਨਾਂ ਨੂੰ ਕਹਿੰਦੇ ਹਾਂ ਪ੍ਰੈਸ ਹੈ, ਤਾਂ ਉਹ ਇੱਕਦਮ ਪੁਲਿਸ ਮੁਲਾਜ਼ਮ ਠੰਡਾ ਹੁੰਦਾ। ਉਹ ਸਾਨੂੰ ਇਹ ਗੱਲ ਕਹਿੰਦਾ ਕਿ ਆਪਦੇ ਮਾਈਕ ਆਪਦੇ ਹੱਥਾਂ 'ਚ ਰੱਖੋ, ਪੁਲਿਸ ਕਮਲੀ ਹੋਈ ਫਿਰਦੀ ਆ। ਇਹ ਉਸਦੀ ਵਰਡਿੰਗ ਸੀ ਕਿ ਆਪਦੇ ਮਾਈਕ ਆਪਦੇ ਹੱਥਾਂ ਦੇ ਵਿੱਚ ਰੱਖੋ। ਤੇ ਇੱਕ ਗੱਲ ਹੋਰ ਉਹਦੇ ਵੱਲੋਂ ਕਹੀ ਜਾਂਦੀ ਹੈ ਚੇਤਾਵਨੀ ਦੇ ਤੌਰ ਤੇ, ਵਾਰਨਿੰਗ ਦੇ ਰੂਪ ਦੇ ਵਿੱਚ, ਉਹ ਇਹ ਕਹਿੰਦਾ ਕਿ ਸਾਡੀ ਲਾਠੀ ਚਾਰਜ ਵਾਲੀ, ਕੁੱਟਮਾਰ ਵਾਲੀ ਕਿਸੇ ਵੀ ਇਨਸੀਡੈਂਟ ਦੀ ਕਦੇ ਵੀਡੀਓ ਨਾ ਬਣਾਇਓ। ਇਹ ਚੀਜ਼ ਪੁਲਿਸ ਦੇ ਵੱਲੋਂ ਕਹੀ ਗਈ। ਤੇ ਮੈਂ ਨਹੀਂ, ਮੇਰਾ ਕੈਮਰਾਮੈਨ ਗਵਾਹ ਆ, ਹੋਰ 2 ਚੈਨਲਾਂ ਦੇ ਉੱਤੇ ਪੱਤਰਕਾਰ ਖੜ੍ਹੇ ਸੀ ਉਹ ਗਵਾਹ, ਤੇ ਉਹਨਾਂ ਦੇ ਜਿਹੜੇ ਕੈਮਰਾਮੈਨ ਖੜ੍ਹੇ ਸੀ ਉਹ ਵੀ ਇਸ ਚੀਜ਼ ਦੇ ਜਿਹੜੇ ਆ ਗਵਾਹ ਨੇ। ਹੁਣ ਗੱਲ ਹੁੰਦੀ ਮੀਟਿੰਗ ਤੇ, ਜੇਕਰ ਆਪਾਂ ਕਰੀਏ ਕਿ ਮੀਟਿੰਗ ਦੇ ਲਈ ਬੁਲਾਇਆ ਗਿਆ, ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਸੀ ਕਿ ਕਿਸਾਨਾਂ ਦੀਆਂ ਮੰਗਾਂ ਮੇਰੇ ਨਾਲ ਜੁੜੀਆਂ ਹੀ ਹੈ ਨਹੀਂ। ਜੇ ਕਿਸਾਨਾਂ ਦੀਆਂ ਮੰਗਾਂ ਤੁਹਾਡੇ ਨਾਲ ਜੁੜੀਆਂ ਹੈ ਨਹੀਂ ਤਾਂ ਫਿਰ ਅੱਜ ਮੀਟਿੰਗ ਦੇ ਲਈ ਕਿਉਂ ਬੁਲਾਉਣੇ ਹੋ? ਜੇ ਕਿਸਾਨ ਤੁਹਾਨੂੰ ਤੁਹਾਡੀ ਆਰਥਿਕਤਾ ਨੂੰ ਨੁਕਸਾਨ ਪਹੁੰਚਾਉਂਦੇ ਨੇ, ਪੰਜਾਬ ਦੇ ਜਿਹੜੇ ਤੁਸੀਂ ਵਿਕਾਸ ਕਰਨਾ ਉਹਦੇ 'ਚ ਰੋੜੇ ਬਣਦੇ ਨੇ, ਤਾਂ ਫਿਰ ਅੱਜ ਮੀਟਿੰਗ ਦੇ ਲਈ ਕਿਉਂ ਬੁਲਾਉਣੇ ਹੋ? ਉਹਨਾਂ ਕਿਸਾਨਾਂ ਨੂੰ ਤੁਸੀਂ ਅੱਜ ਮੀਟਿੰਗ ਦੇ ਲਈ ਬੁਲਾ ਰਹੇ ਹੋ। ਬੀਤੇ ਕੱਲ ਤੁਸੀਂ ਉਹਨਾਂ ਤੇ ਲਾਠੀਚਾਰਜ ਕਰਕੇ ਹਟੇ ਹੋ। ਜਿਹੜੇ ਵੇਲੇ ਤੁਹਾਡਾ ਲਾਠੀਚਾਰਜ ਹੋ ਰਿਹਾ ਹੁੰਦਾ, ਉਸ ਵੇਲੇ ਤੁਹਾਡੇ ਮੰਤਰੀ ਜਿਹੜੇ ਆ ਲਾਈਵ ਹੁੰਦੇ, ਤੁਹਾਡੇ ਮੰਤਰੀ ਲਾਈਵ ਹੋ ਕੇ ਇਹ ਕਹਿੰਦੇ ਆ ਕਿ ਰਾਹ ਰੋਕੇ ਹੋਏ ਸੀ ਇਹਨਾਂ ਕਿਸਾਨਾਂ ਨੇ, ਜਿਹਦੇ ਕਰਕੇ ਅਸੀਂ ਇਹਨਾਂ ਮਤਲਬ ਕਿਸਾਨਾਂ ਨੂੰ ਹਟਾ ਰਹੇ ਹਾਂ, ਕਿਉਂਕਿ ਕਹਿੰਦੇ ਕਿ ਮੰਗਾਂ ਕੇਂਦਰ ਦੀਆਂ ਨੇ, ਕੇਂਦਰ ਦੇ ਨਾਲ ਜਾ ਕੇ ਲੜਨ, ਸਾਡੇ ਇੱਥੇ ਕਿਉਂ ਬੈਠੇ ਨੇ। ਤਾਂ ਫਿਰ ਜਿਹੜੇ ਦਿਨ ਉਹ ਆਏ ਸੀ, ਉਸ ਦਿਨ ਵੀ ਮੰਗਾਂ, ਜੇ ਤੁਹਾਡੇ ਅਨੁਸਾਰ ਉਸ ਦਿਨ ਵੀ ਤਾਂ ਮੰਗਾਂ ਫਿਰ ਸੈਂਟਰ ਦੇ ਨਾਲ ਸੀ, ਫਿਰ ਉਸ ਦਿਨ ਕਿਉਂ ਨਹੀਂ? ਜਦੋਂ ਤੁਹਾਡੇ ਤੋਂ ਇੱਕ ਪੱਤਰਕਾਰ ਦੇ ਵੱਲੋਂ ਇਹ ਸਵਾਲ ਕੀਤਾ ਜਾਂਦਾ ਆ ਕਿ ਕਿਸਾਨ ਹੱਕ ਲੈਣ ਦੇ ਲਈ ਦਿੱਲੀ ਕਿਉਂ ਜਾਂਦੇ ਨੇ, ਤਾਂ ਤੁਸੀਂ ਕੀ ਕਹਿੰਦੇ ਹੋ? ਤੁਸੀਂ ਕਹਿੰਦੇ ਹੋ ਕਿ ਜੇਕਰ ਕਿਸਾਨ ਦਿੱਲੀ ਨਾ ਜਾਣ ਤਾਂ ਹੋਰ ਕੀ ਲਾਹੌਰ ਜਾਣ, ਕਿਸਾਨਾਂ ਨੇ ਮੰਗਾਂ ਦਿੱਲੀ ਤੋਂ ਲੈਣੀਆਂ, ਤੇ ਅੱਜ ਵੀ ਉਹ ਤਾਂ ਦਿੱਲੀ ਜਾਣ ਦੇ ਲਈ ਬੈਠੇ ਸੀ। ਤੁਸੀਂ ਇਹ ਤਾਂ ਕਰਤਾ ਕਿ ਕਿਸਾਨਾਂ ਤੇ ਲਾਠੀਚਾਰਜ ਕਰਤਾ, ਤੁਹਾਡੇ ਤੋਂ ਇਹ ਨਹੀਂ ਸਰਿਆ ਕਿ ਹਰਿਆਣਾ ਸਰਕਾਰ ਦੇ ਨਾਲ ਗੱਲਬਾਤ ਕਰਕੇ ਹਰਿਆਣਾ ਸਰਕਾਰ ਨੂੰ ਕਹਿ ਕੇ ਤੇ ਰਾਹ ਖਲਵਾਓ। ਕਿਸਾਨ ਕੌਣ ਕਹਿੰਦਾ ਕਿਸਾਨ ਰਾਹ ਰੋਕੀ ਬੈਠੇ ਸੀ? ਕੌਣ ਕਹਿੰਦਾ ਕਿਸਾਨਾਂ ਨੇ ਰਾਹ ਜਿਹੜੇ ਬੰਦ ਕੀਤੇ ਹੋਏ ਸੀ? ਰਾਹ ਤਾਂ ਹਰਿਆਣਾ ਸਰਕਾਰ ਨੇ ਬੰਦ ਕੀਤੇ ਹੋਏ ਸੀ, ਕਿਸਾਨ ਤਾਂ ਉੱਥੇ ਬੈਠੇ ਸੀ। ਤੁਹਾਨੂੰ ਚਾਹੀਦਾ ਸੀ ਕਿ ਉਹ ਰਾਹ ਖਲਵਾਉਂਦੇ, ਕਿਸਾਨਾਂ ਨੇ ਦਿੱਲੀ ਜਾਣਾ, ਕਿਸਾਨਾਂ ਨੂੰ ਦਿੱਲੀ ਜਾਣ ਦਿੱਤਾ ਜਾਂਦਾ। ਤੁਸੀਂ ਖੁਦ ਹੀ ਕਹਿੰਦੇ ਸੀ ਕਿ ਕਿਸਾਨ ਹੋਰ ਲਾਹੌਰ ਜਾਣ, ਕਿਸਾਨਾਂ ਦੀ ਰਾਜਧਾਨੀ ਆ, ਕਿਸਾਨਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੱਤਾ ਜਾਊ। ਤੇ ਅੱਜ ਤਾਂ ਕਿਸਾਨ ਬੈਠੀ ਪੰਜਾਬ 'ਚ ਸੀ, ਫਿਰ ਹੁਣ ਕੀ ਕਿਸਾਨਾਂ ਨੂੰ ਪੰਜਾਬ 'ਚ ਵੀ ਨਹੀਂ ਬੈਠਣ ਦਿੱਤਾ ਜਾਊਗਾ? ਕਿ ਹੁਣ ਕਿਸਾਨਾਂ ਦੇ ਬਣਾਏ ਹੋਏ ਤੰਬੂ ਉਹ ਵੀ ਢਹਿ ਢੇਰੀ ਤੁਹਾਡੇ ਵੱਲੋਂ ਕਰਤੇ ਜਾਣਗੇ? ਇਸ ਤੋਂ ਪਹਿਲਾਂ ਤਾਂ ਕਿਸਾਨਾਂ ਤੇ ਪਾਬੰਦੀ ਸਿਰਫ ਦਿੱਲੀ ਜਾਣ ਤੇ ਸੀ, ਚੰਡੀਗੜ੍ਹ ਜਾਣ ਤੇ ਸੀ, ਹੁਣ ਤਾਂ ਕਿਸਾਨਾਂ ਤੇ ਪਾਬੰਦੀ ਭਾਈ ਪੰਜਾਬ ਦੀਆਂ ਸੜਕਾਂ 'ਚ ਬੈਠਣ ਤੇ ਵੀ ਲੱਗ ਗਈ। ਤੇ ਇਹ ਕੱਲ ਸਾਰੇ ਪੰਜਾਬ ਦੇ ਵਿੱਚ ਹੋਇਆ, ਸਾਰੇ ਪੰਜਾਬ ਤੋਂ ਕਿਸਾਨ ਜਿਸ ਤਰ੍ਹਾਂ ਦੇ ਨਾਲ ਚੁੱਕ ਚੁੱਕ ਕੇ ਜਿਹੜੇ ਹੈਗੇ ਆ ਉਹ ਕੇਰਾਂ ਅਰੈਸਟ ਕੀਤੇ ਗਏ, ਕੇਰਾਂ ਹਵਾਲਾਤਾਂ ਦੇ ਵਿੱਚ ਰੱਖੇ ਗਏ ਜਾਂ ਕੇਰਾਂ ਕਿਤੇ ਵੀ ਰੱਖੇ ਗਏ। ਇਹ ਕੱਲ ਐਪੀਸੋਡ ਪੂਰੇ ਪੰਜਾਬ ਦੇ ਵਿੱਚ ਵਾਪਰਿਆਗਾ। ਕੱਲ ਇਕੱਲੇ ਪਹਿਲਾਂ ਸ਼ੰਭੂ ਖਨੌਰੀ ਤੇ ਵਾਪਰਿਆ ਸੀ ਤੇ ਦੂਜੇ ਕਿਸਾਨ ਆਗੂ ਜਿਹੜੇ ਹੈਗੇ ਆ ਉਹ ਅਰੈਸਟ ਨੇ। ਤਾਂ ਮੈਂ ਇਹ ਪੁੱਛਣਾ ਚਾਹਣਾ ਕਿ ਹੁਣ ਕਿਸਾਨ ਤੁਹਾਨੂੰ ਕਿਉਂ ਚੰਗੇ ਲੱਗੇ ਨੇ? ਤੁਸੀਂ ਫਿਰ ਜਾਂ ਤਾਂ ਤੁਸੀਂ ਲੋਕਾਂ ਨੂੰ ਬੇਵਕੂਫ ਸਮਝਦੇ ਹੋ ਤੇ ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਦੋਹਾਂ ਦੇ ਵਿੱਚੋਂ ਇੱਕ ਗੱਲ ਤਾਂ ਹੈਗੀ ਆ। ਤੁਹਾਡੀ ਜ਼ੁਬਾਨ ਸੀ ਜਦੋਂ ਤੁਸੀਂ ਮੀਟਿੰਗ ਛੱਡ ਕੇ ਜਾਂਦੇ ਹੋ ਕਿ ਭਾਈ ਕਿਸਾਨਾਂ ਮੇਰੀਆਂ ਤਾਂ ਮੰਗਾਂ ਕਿਸਾਨਾਂ ਦੇ ਨਾਲ ਸਹਿਮਤ ਵੀ ਨਹੀਂ, ਜੇ ਤੁਸੀਂ ਮੋਰਚਾ ਲਾਉਣਾ ਤਾਂ ਫਿਰ ਤੁਸੀਂ 2-2.5 ਘੰਟੇ ਮੇਰੇ ਕਿਉਂ ਬਰਬਾਦ ਕੀਤੇ? ਇਹ ਬੋਲ ਜਿਹੜੇ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸੀ। ਤਾਂ ਫਿਰ ਜੇਕਰ ਤੁਹਾਨੂੰ ਇਹ ਲੱਗਿਆ ਕਿ ਕਿਸਾਨਾਂ ਨੇ ਪਿਛਲੀ ਮੀਟਿੰਗ ਤੁਹਾਡੇ 2-2.5 ਘੰਟੇ ਬਰਬਾਦ ਕੀਤੇ ਨੇ, ਤਾਂ ਫਿਰ ਹੁਣ ਆਪਦੇ ਮੰਤਰੀ ਨੂੰ ਟਾਈਮ ਬਰਬਾਦ ਕਰਨ ਵਾਸਤੇ ਕਿਉਂ ਭੇਜਦੇ ਹੋ? ਫਿਰ ਤਾਂ ਹੁਣ ਵੀ, ਕਿਉਂਕਿ 26 ਤਰੀਕ ਨੂੰ ਹੁਣ ਵੀ ਕਿਸਾਨ ਚੰਡੀਗੜ੍ਹ ਜਾ ਰਹੇ ਨੇ। ਅਸਲ ਦੇ ਵਿੱਚ ਕੁੱਲ ਮਿਲਾ ਕੇ ਗੱਲਬਾਤ ਇਹ ਵੀ ਹੋਣੀ ਹੈ ਇਸ ਮੀਟਿੰਗ ਦੇ ਵਿੱਚ, ਹਾਲਾਂਕਿ ਹੋਣੀ ਹੈ ਹਾਲੇ, ਕਿ 26 ਤਰੀਕ ਵਾਲਾ ਕਰੋਗੇ ਜਾਂ ਨਹੀਂ ਕਰੋਗੇ, ਕਿਉਂਕਿ ਕਿਸਾਨਾਂ ਨੇ 26 ਨੂੰ ਚੰਡੀਗੜ੍ਹ ਦੇ ਵੱਲ ਜਾਣਾ ਆ। ਫਿਰ ਮੁੱਖ ਮੰਤਰੀ ਸਾਹਿਬ ਨੂੰ ਇੱਕ ਹੋਰ ਗੱਲ ਯਾਦ ਕਰਵਾ ਦੇਵਾਂ, ਤੁਸੀਂ ਕਹਿੰਦੇ ਸੀ ਕਿ ਇਹ ਜਿਹੜੀਆਂ ਹੈਗੀਆਂ ਨੇ ਉਹ ਸਾਡੇ ਨਾਲ ਰਿਲੇਟਡ ਮੰਗਾਂ ਹੈ ਨਹੀਂ। ਤਾਂ ਕਿਸਾਨਾਂ ਨੇ ਤਾਂ ਉਸ ਤੋਂ ਬਾਅਦ ਤੁਹਾਨੂੰ ਚੈਲੰਜ ਕਰਤਾ ਸੀ। ਕਿਸਾਨਾਂ ਨੇ ਤਾਂ ਆਪਦੀ ਚੇਅਰ ਲਾਈ ਹੋਈ ਸੀ, ਚੇਅਰ ਲਾ ਕੇ ਕਿਸਾਨਾਂ ਨੇ ਇਸ ਚੀਜ਼ ਦਾ ਚੈਲੰਜ ਕਰਤਾ ਸੀ ਕਿ ਮੁੱਖ ਮੰਤਰੀ ਸਾਹਿਬ ਆਓ, ਆ ਕੇ ਬੈਠੋ, ਸਾਡੇ ਨਾਲ ਡਿਬੇਟ ਕਰੋ। ਜੇਕਰ ਤੁਸੀਂ ਇਹ ਕਹਿੰਦੇ ਹੋ ਕਿ ਮੰਗਾਂ ਤੁਹਾਡੇ ਨਾਲ ਸੰਬੰਧਿਤ ਨਹੀਂ ਤਾਂ ਉਹ ਸਾਨੂੰ ਦੱਸਾਓ। ਤਾਂ ਮੁੱਖ ਮੰਤਰੀ ਸਾਹਿਬ, ਕੀ ਤੁਸੀਂ ਕੁਰਸੀਆਂ ਲਾਉਣ ਜਾਣਦੇ ਹੋ? ਕੀ ਤੁਸੀਂ ਦੂਜੇ ਲੀਡਰਾਂ ਨੂੰ ਚੈਲੰਜ ਕਰਨਾ ਜਾਣਦੇ ਹੋ? ਹਾਲੇ ਵੀ ਯਾਦ ਆ ਉਹ 2 ਨਵੰਬਰ ਵਾਲੀ ਗੱਲ, ਜਦੋਂ ਤੁਸੀਂ ਕਾਂਗਰਸੀਆਂ ਤੇ ਅਕਾਲੀਆਂ ਨੂੰ ਤੇ ਦੂਜਿਆਂ ਨੂੰ ਚੈਲੰਜ ਕੀਤਾ ਸੀ ਕਿ ਇੱਥੇ ਆ ਕੇ ਬੈਠੋ ਤੇ ਆ ਕੇ ਮੇਰੀਆਂ ਗੱਲਾਂ ਜਵਾਬ ਦਿਓ। ਤਾਂ ਫਿਰ ਜਿੱਦਾਂ ਕਿਸਾਨਾਂ ਨੇ ਚੈਲੰਜ ਕੀਤਾ ਸੀ, ਉਹਦੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੁਰਸੀ ਖਾਲੀ ਪਈ ਸੀ, ਤਾਂ ਫਿਰ ਉਦੋਂ ਹੀ ਮੁੱਖ ਮੰਤਰੀ ਸਾਹਿਬ ਜਾ ਕੇ ਉੱਥੇ ਬੈਠੇ ਕਿਉਂ ਨਹੀਂ? ਜੇ ਮੰਗਾਂ ਤੁਹਾਡੇ ਨਾਲ ਸੰਬੰਧਿਤ ਸੀ, ਇੰਨਾ ਹੁੱਬ ਹੁੱਬ ਕੇ ਤੁਸੀਂ ਸਰਕਾਰੀ ਮੀਡੀਆ ਦੇ ਵਿੱਚ ਕਹਿ ਰਹੇ ਹੋ, ਤਾਂ ਫਿਰ ਉਹਦੇ ਵੀ ਜਾ ਕੇ ਉੱਥੇ ਕਹਿੰਦੇ, ਉਹਦੇ ਜਾ ਕੇ ਉੱਥੇ ਕਹਿੰਦੇ ਕਿ ਹਾਂ ਭਾਈ ਦੱਸੋ, ਤੁਸੀਂ ਤਾਂ ਕਹਿੰਦੇ ਹੋਗੇ ਮੈਂ ਕਿਸਾਨਾਂ ਦਾ ਪੁੱਤ ਹਾਂ, ਫਿਰ ਹੁਣ ਕਿਸਾਨਾਂ ਦਾ ਪੁੱਤ ਕਿਸਾਨਾਂ ਦੇ ਸੱਦੇ ਤੇ ਵੀ ਨਹੀਂ ਆਉਂਦਾ, ਕਿਸਾਨਾਂ ਦਾ ਪੁੱਤ ਕਿਸਾਨਾਂ ਦੇ ਬੁਲਾਵੇ ਤੇ ਵੀ ਨਹੀਂ ਆਉਂਦਾ, ਕਿਸਾਨਾਂ ਦਾ ਪੁੱਤ ਕਿਸਾਨਾਂ ਨੂੰ ਡਾਂਗਾਂ ਦਿੰਦਾ, ਕਿਸਾਨਾਂ ਦਾ ਪੁੱਤ ਕਿਸਾਨਾਂ ਨੂੰ ਜਿਹੜਾ ਹੈਗਾ ਉਹ ਅੱਧੀ ਰਾਤ ਨੂੰ ਤੋਰਦਾ ਕਿ ਜਿੱਥੇ ਮਰਜ਼ੀ ਜਾਓ। ਇਹ ਵੀ ਆ ਕਿ ਜਦੋਂ ਕਿਸਾਨ ਉਦੋਂ ਤੋਰੇ ਗਏ ਆ ਨਾ, ਜਿਵੇਂ ਪੁਲਿਸ ਤਾਂ ਇਹ ਕਹਿੰਦੀ ਆ ਨਾ ਕਿ ਜੇ ਅਸੀਂ ਕਿਸਾਨਾਂ ਨੂੰ ਛੱਡਿਆ ਗਾ ਜਾਂ ਅਸੀਂ ਕਿਸਾਨਾਂ ਨੂੰ ਪਹੁੰਚਾ ਕੇ ਆਏ ਆ, ਪਰ ਅਸਲੀਅਤ ਤਾਂ ਇਹ ਆ ਕਿ ਕਿਸਾਨ ਜਿਹੜੇ ਆ ਤੁਰਦੇ ਆ, ਬਹੁਤੇ ਕਿਸਾਨ ਸ਼ੰਭੂ ਤੋਂ ਤੁਰੇ ਨੇ, ਸ਼ਾਇਦ ਦੋਵਾਂ ਦੋਵਾਂ ਡੇਢ ਡੇਢ ਘੰਟੇ ਦੇ ਵਿੱਚ ਤੁਰ ਕੇ ਜਾਂ ਕਿਸੇ ਕੋਈ ਸਾਧਨ ਲੈ ਕੇ ਕਿਤੇ ਨਾ ਕਿਤੇ ਪਹੁੰਚੇ ਨੇ, ਕਿਉਂਕਿ ਉਸ ਸਵੇਰ 2 ਵਜੇ ਪਟਿਆਲੇ ਦੇ ਬੱਸ ਸਟੈਂਡ ਦੇ ਉੱਪਰ ਅਸੀਂ ਕਿਸਾਨਾਂ ਨੂੰ ਆਪ ਦੇਖਿਆ ਗਾ ਉੱਥੇ ਫਿਰਦਿਆਂ ਨੂੰ। ਉੱਥੇ ਉਹੀ ਕਿਸਾਨ ਜੋ ਪਹਿਲਾਂ ਸ਼ੰਭੂ ਬਾਰਡਰ ਤੇ ਵੇਖੇ ਸੀ, ਉਹੀ ਕਿਸਾਨ ਉਸ ਤੋਂ ਬਾਅਦ ਅਸੀਂ ਪਟਿਆਲਾ ਬੱਸ ਸਟੈਂਡ ਤੇ ਵੇਖੇ ਨੇ। ਤਾਂ ਮਤਲਬ ਕਿਸਾਨਾਂ ਨੂੰ ਕੁੱਟਿਆ ਗਿਆ, ਕਿਸਾਨਾਂ ਦੇ ਤੰਬੂ ਢਾਹੇ ਗਏ, ਕਿਸਾਨਾਂ ਦੀਆਂ ਟਰਾਲੀਆਂ ਧੂ ਕੇ ਖਤਾਨਾਂ 'ਚ ਸੁੱਟੀਆਂ ਗਈਆਂ ਤੇ ਕਿਸਾਨਾਂ ਨੂੰ ਆਪਦੇ ਹਾਲ ਤੇ ਛੱਡ ਦਿੱਤਾ ਗਿਆ। ਜਿਹੜੇ ਕਿਸਾਨ ਕੋਈ ਤਰਨ ਤਾਰਨੋਂ ਆਇਆ ਸੀ, ਕੋਈ ਕਿਤੋਂ ਵੀ ਆਇਆ ਸੀ, ਕਿਹੜੇ ਵੀ ਮਾਝੇ ਏਰੀਏ ਦੇ ਸੀ, ਜਿਹੜੇ ਮਰਜ਼ੀ ਏਰੀਏ ਦੇ ਸੀ, ਉਹਨਾਂ ਕਿਸਾਨਾਂ ਨੂੰ ਉਹਨਾਂ ਦੇ ਹਾਲ ਤੇ ਛੱਡ ਦਿੱਤਾ ਗਿਆ। ਤਾਂ ਫਿਰ ਮੁੱਖ ਮੰਤਰੀ ਸਾਹਿਬ, ਇਹ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਤੁਸੀਂ ਛੱਡਿਆ ਸੀ, ਇਹ ਉਹੀ ਕਿਸਾਨ ਆ ਜਿਨ੍ਹਾਂ ਨੂੰ ਤੁਸੀਂ ਇਹ ਕਹਿੰਦੇ ਸੀ ਕਿ ਪੰਜਾਬ ਦੀ ਡਿਵੈਲਪਮੈਂਟ ਦੇ ਵਿੱਚ ਰੁਕਾਵਟ ਬਣਦੇ ਨੇ, ਇਹ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਕਿ ਇਹਨਾਂ ਨੇ 2.5 ਘੰਟੇ ਮੇਰਾ ਟਾਈਮ ਵਿਅਰਥ ਕੀਤਾ, ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਨਾਲ ਅੱਜ ਫਿਰ ਤੁਹਾਡੀ ਸਰਕਾਰ ਜਿਹੜੀ ਹੈਗੀ ਆ ਉਹ ਮੀਟਿੰਗ ਰੱਖ ਰਹੀ ਹੈ। ਤੇ ਹੋਰ ਦੱਸ ਦੇਵਾਂ, ਉਗਰਾਹਾਂ ਜਥੇਬੰਦੀ ਨੇ ਇਸ ਮੀਟਿੰਗ ਦਾ ਬਾਈਕਾਟ ਕਰਤਾ। ਉਹ ਕਹਿੰਦੇ ਕਿ ਮੀਟਿੰਗ ਕਰੀਏ ਕਿਹੜੀ ਗੱਲ ਦੀ, ਸਾਡੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਗ੍ਰਿਫਤਾਰ ਕੀਤਾ, ਹੋਰ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ, ਕਿਸਾਨਾਂ ਦਾ ਬਹੁਤਾ ਸਮਾਨ ਆ ਜਿਹੜਾ ਉਹ ਤੁਸੀਂ ਲੈ ਗਏ, ਜਿਹੜਾ ਕਿਸਾਨਾਂ ਦਾ ਬਹੁਤਾ ਸਮਾਨ ਆ ਉਹ ਤੁਸੀਂ ਲੈ ਗਏ, ਤਾਂ ਫਿਰ ਅਸੀਂ ਹੁਣ ਜਿਹੜੀ ਮੀਟਿੰਗ ਕਰਨੀ ਆ, ਅਸੀਂ ਮੀਟਿੰਗ ਫਿਰ ਭਾਈ ਕਰੀਏ ਕਿਹੜੀ ਗੱਲ ਦੀ? ਇਹ ਵੀ ਸਹੀ ਆ, ਇਹ ਵੀ ਸਰਕਾਰ ਤੇ ਇੱਕ ਸਵਾਲੀਆ ਚਿੰਨ੍ਹ ਬਣਦਾ ਕਿ ਜਦੋਂ ਇਹ ਧਰਨੇ ਅੱਜ ਤੁਹਾਨੂੰ ਪੰਜਾਬ ਦੇ ਵਿਕਾਸ 'ਚ ਰੁਕਾਵਟ ਲੱਗਣ ਲੱਗ ਗਏ, ਇਹ ਧਰਨੇ ਅੱਜ ਤੁਹਾਨੂੰ ਇਹ ਲੱਗਣ ਲੱਗ ਗਏ ਕਿ ਰੁਕਾਵਟ ਨੇ। ਤੇ ਜਦੋਂ ਤੁਹਾਡਾ ਧਰਨਾ ਲੱਗਿਆ ਸੀ ਅਰਵਿੰਦ ਕੇਜਰੀਵਾਲ ਹੋਰਾਂ ਦੇ ਹੱਕ ਦੇ ਵਿੱਚ, ਤੁਹਾਡੀ ਸਾਰੀ ਕੈਬਨਿਟ ਜਾ ਕੇ ਸੜਕਾਂ ਤੇ ਬਹਿ ਗਈ ਸੀ, ਤੁਹਾਡੇ ਸਾਰੇ ਮੰਤਰੀ ਐਮਐਲਏ ਜਾ ਕੇ ਸੜਕਾਂ ਤੇ ਬਹਿ ਗਏ ਸੀ, ਉਦੋਂ ਨਹੀਂ ਆਮ ਲੋਕਾਂ ਨੂੰ ਦਿੱਕਤ ਆਈ ਸੀ, ਉਦੋਂ ਨਹੀਂ ਰੁਕਾਵਟ ਬਣੀ ਸੀ? ਤੇ ਜਦੋਂ ਫਿਰ ਇਹੀ ਕਿਸਾਨਾਂ ਦਾ ਧਰਨਾ ਦਿੱਲੀ ਦੇ ਵਿੱਚ ਸੀ ਤੇ ਉਦੋਂ ਫਿਰ ਤੁਸੀਂ ਇਹਨਾਂ ਕਿਸਾਨਾਂ ਦੀ ਹਮਾਇਤ ਕਿਉਂ ਕਰਦੇ ਸੀ? ਬੈਠੇ ਤਾਂ ਉਦੋਂ ਵੀ ਕਿਸਾਨ ਸੜਕਾਂ ਤੇ ਸੀ, ਉਦੋਂ ਨਹੀਂ ਰੁਕਾਵਟ ਬਣੀ ਸੀ, ਉਦੋਂ ਨਹੀਂ ਆਮ ਲੋਕਾਂ ਨੂੰ ਦਿੱਕਤ ਆਈ ਸੀ? ਆਮ ਲੋਕਾਂ ਨੂੰ ਦਿੱਕਤ ਤਾਂ ਉਦੋਂ ਵੀ ਆਈ ਸੀ। ਫਰਕ ਸਿਰਫ ਇੰਨਾ ਸੀ, ਉਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਤੇ ਫਰਕ ਸਿਰਫ ਇੰਨਾ ਸੀ ਜਿਹੜਾ ਤੁਸੀਂ ਧਰਨਾ ਲਾਇਆ ਸੀ ਉਹ ਅਰਵਿੰਦ ਕੇਜਰੀਵਾਲ ਤੁਹਾਡੇ ਆਕਾ ਦੇ ਹੱਕ ਦੇ ਵਿੱਚ ਤੁਸੀਂ ਲਾਇਆ ਸੀ। ਤੁਹਾਡੇ ਆਕਾ ਦੇ ਹੱਕ ਦੇ ਵਿੱਚ ਤੁਸੀਂ ਜੋ ਮਰਜ਼ੀ ਲਾਓ, ਉਹ ਸਭ ਪਾਰ ਹੈ। ਤੇ ਜੋ ਕਿਸਾਨ ਆਪਦੇ ਹੱਕ ਮੰਗਣ ਦੇ ਲਈ ਸੜਕਾਂ ਤੇ ਆਉਂਦੇ ਨੇ, ਕਿਸਾਨ ਆਪਦੇ ਲਈ ਜਦੋਂ ਸੜਕਾਂ ਤੇ ਆਉਂਦੇ ਨੇ ਤਾਂ ਉਦੋਂ ਤੁਹਾਨੂੰ ਇਹ ਕਿਸਾਨ ਬੁਰੇ ਲੱਗਦੇ ਨੇ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਤੁਸੀਂ ਉਦੋਂ ਵੀ ਇਹਨਾਂ ਕਿਸਾਨਾਂ ਨੂੰ ਕਿਸਾਨਾਂ ਦੇ ਹੱਕ 'ਚ ਭੁਗਤਦੇ ਸੀ, ਉਦੋਂ ਵੀ ਇਹਨਾਂ ਕਿਸਾਨਾਂ ਲਈ ਤੁਸੀਂ ਬੋਲਦੇ ਹੁੰਦੇ ਸੀ। ਪਰ ਅੱਜ ਉਹੀ ਕਿਸਾਨ ਜਦੋਂ ਸੜਕਾਂ ਤੇ ਆਏ ਨੇ ਆਪਣਾ ਹੱਕ ਮੰਗਣ ਦੇ ਲਈ, ਉਦੋਂ ਇਹਨਾਂ ਦੇ ਉਲਟ ਭੁਗਤਦੇ ਹੋ। ਫਿਰ ਤੁਸੀਂ ਹੁਣ ਇਹ ਕਿਸਾਨ ਗੱਲਾਂ ਕਿਹੜੀਆਂ ਕਰਦੇ ਨੇ? ਗੱਲਾਂ ਤਾਂ ਕਿਸਾਨ ਤਾਂ ਐਮਐਸਪੀ ਦੀਆਂ ਗੱਲਾਂ ਕਰਦੇ ਨੇ, ਮਿਨੀਮਮ ਸਪੋਰਟ ਪ੍ਰਾਈਸ ਦੀਆਂ। ਤੇ ਜਦੋਂ ਤੁਸੀਂ ਸੱਤਾ ਦੇ ਵਿੱਚ ਨਹੀਂ ਸੀ, ਤੁਸੀਂ ਕਹਿੰਦੇ ਸੀ ਕਿ ਆਪਦੀ ਕੁਰਸੀ ਛੱਡੋ ਤੇ ਅਸੀਂ 22 ਦੀਆਂ 22 ਫਸਲਾਂ ਤੇ ਐਮਐਸਪੀ ਦੇ ਕੇ ਦਿਖਾਈਏ, ਤਾਂ ਫਿਰ ਹੁਣ ਦਿੰਦੇ ਕਿਉਂ ਨਹੀਂ? ਜਦੋਂ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਤਾਂ ਯੂ ਟਰਨ ਵਾਲੇ ਮੁੱਖ ਮੰਤਰੀ ਉਦੋਂ ਹੀ ਪਲਟੇ ਨੇ, ਉਹ ਕਹਿੰਦੇ ਨੇ ਕਿ ਐਮਐਸਪੀ ਮੈਂ ਨਹੀਂ ਦੇ ਸਕਦਾ, ਇਹ ਤਾਂ ਕੇਂਦਰ ਦਾ ਅਧਿਕਾਰ ਆ। ਤਾਂ ਫਿਰ ਉਦੋਂ ਗੱਪ ਕਿਉਂ ਬੋਲਿਆ ਸੀ ਜਦੋਂ ਭਾਈ ਤੁਹਾਨੂੰ ਸੱਤਾ ਆਉਣ ਤੋਂ ਪਹਿਲਾਂ ਤੁਹਾਡੇ ਤੋਂ ਸਵਾਲ ਪੁੱਛਿਆ ਸੀ? ਤੁਹਾਡੀ 5 ਮਿੰਟਾਂ ਵਾਲੀ ਬੀਬੀ, 5 ਮਿੰਟਾਂ 'ਚ ਐਮਐਸਪੀ ਦੇਣ ਵਾਲੀ ਬੀਬੀ, ਉਹ ਤਾਂ ਹੁਣ ਕਿਧਰੇ ਦਿਖਾਈ ਨਹੀਂ ਦਿੰਦੀ। ਉਹ ਤਾਂ ਹੁਣ ਠੇਕੇਦਾਰਾਂ ਨੂੰ ਸੁਚੇਤ ਕਰਨ ਦੇ ਵਿੱਚ ਲੱਗੇ ਹੋਏ ਨੇ ਜਾਂ ਆਪਣੇ ਖਰੜ ਹਲਕੇ ਦੇ ਵਿੱਚ ਲੱਗੇ ਹੋਏ ਨੇ। ਮੰਤਰੀਸ਼ਿਪ ਵੀ ਉਹਨਾਂ ਦੇ ਕੋਲੇ ਨਹੀਂ, ਉਹ ਨਹੀਂ ਦਿਖਾਈ ਦਿੰਦੇ। ਜਿਹੜੇ ਕਹਿੰਦੇ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ, 5 ਮਿੰਟਾਂ 'ਚ ਐਮਐਸਪੀ ਤਾਂ ਦੂਰ ਦੀ ਗੱਲ ਆ, ਮੈਨੂੰ ਐਂ ਲੱਗਦਾ ਇਹਨਾਂ ਦੀ ਸਰਕਾਰ ਤਾਂ 5 ਸਾਲਾਂ ਦੇ ਵਿੱਚ ਇੱਕ ਫਸਲ ਦੇ ਉੱਪਰ ਐਮਐਸਪੀ ਨਹੀਂ ਦਿੱਤੀ ਜਾਣੀ। ਤਾਂ ਹੁਣ ਕਿਸਾਨਾਂ ਦਾ ਵੀ ਸਵਾਲ ਇਹੀ ਆ ਕਿ ਭਾਈ ਹੁਣ ਫਿਰ ਮੀਟਿੰਗ ਕਿਹੜੀ ਗੱਲ ਦੀ ਆ? ਪਹਿਲਾਂ ਵੀ ਮੀਟਿੰਗ ਦੇ ਜੈਸਾ ਕੁਝ ਮੀਟਿੰਗ 'ਚ ਪਹਿਲਾਂ ਨਿਬੜਿਆ, ਵੈਸਾ ਕੁਝ ਹੀ ਮੀਟਿੰਗ ਦੇ ਵਿੱਚ ਹੁਣ ਨਿਬੜ ਜੂਗਾ। ਫਿਰ ਹੁਣ ਕਿਹੜੀ ਗੱਲ ਦੀ? ਇੱਕ ਉਹੀ ਗੱਲ ਆ ਵੀ ਆਪੇ ਦੁੱਖ ਦੇਣੇ, ਆਪੇ ਦੇਣੀਆਂ ਦੁਆਵਾਂ, ਆਪੇ ਹੀ ਦਰਦ ਦਿੱਤੇ ਆ, ਆਪੇ ਹੀ ਫੱਟ ਦਿੱਤਾ, ਆਪੇ ਹੁਣ ਦੁਆਵਾਂ ਦੇਣ ਵਾਲੀ ਗੱਲ ਆ ਵੀ ਹੁਣ ਕਿਸਾਨਾਂ ਦੇ ਗੁੱਸੇ ਨੂੰ ਇਹ ਆ ਕਿ ਉਹਨੂੰ ਥੋੜ੍ਹਾ ਜਿਹਾ ਠੰਡਾ ਕੀਤਾ ਜਾਵੇ, ਥੋੜ੍ਹਾ ਜਿਹਾ ਸ਼ਾਂਤ ਕੀਤਾ ਜਾਵੇ। ਉਸ ਕਰਕੇ ਹੁਣ ਮੀਟਿੰਗ ਸੱਦੀ ਆ। ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਹੋਣਗੇ, ਖੇਤੀਬਾੜੀ ਮੰਤਰੀ ਹੋਣਗੇ। ਹੁਣ ਇਹ ਦੇਖਣਾ ਹੋਊਗਾ ਕਿ ਮੀਟਿੰਗ ਜਦੋਂ ਨੇਪਰੇ ਚੜ੍ਹਦੀ ਹੈ, ਸਿਰੇ ਚੜ੍ਹਦੀ ਹੈ, ਉਹਦੇ 'ਚ ਕੀ ਹੁੰਦਾ। ਹਾਲਾਂਕਿ ਉਗਰਾਹਾਂ ਜਥੇਬੰਦੀ ਦੇ ਵੱਲੋਂ, ਕਿਉਂਕਿ ਐਸਕੇਐਮ ਤੇ ਉਗਰਾਹਾਂ ਜਥੇਬੰਦੀ ਨੂੰ ਆਇਆ ਸੀ ਨਾ ਮੀਟਿੰਗ ਦਾ ਸੱਦਾ, ਮੀਟਿੰਗ ਦੇ ਵਿੱਚ ਉਗਰਾਹਾਂ ਜਥੇਬੰਦੀ ਨੇ ਬਾਈਕਾਟ ਕੀਤਾ ਆ। ਐਸਕੇਐਮ ਦਾ ਦੇਖਣਾ ਹੋਊਗਾ ਕਿਹੜੇ ਕਿਹੜੇ ਲੀਡਰ ਜਿਹੜੇ ਆ ਮੀਟਿੰਗ ਦੇ ਵਿੱਚ ਪਹੁੰਚਦੇ ਆ ਤੇ ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਰੱਖੀਆਂ ਜਾਂਦੀਆਂ ਨੇ। ਪਰ ਵੱਡਾ ਸਵਾਲ ਸਰਕਾਰ ਦੇ ਲਈ ਇਹੀ ਆ ਕਿ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਕੁੱਟਿਆ ਸੀ, ਇਹ ਉਹੀ ਕਿਸਾਨ ਨੇ ਜਿਨ੍ਹਾਂ ਦੇ ਟੈਂਟ ਪਾੜੇ ਸੀ, ਇਹ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਤੁਸੀਂ ਡਿਵੈਲਪਮੈਂਟ ਦੇ ਵਿਰੋਧੀ ਦੱਸਦੇ ਸੀ, ਤੇ ਅੱਜ ਉਹਨੂੰ ਉਹੀ ਕਿਸਾਨਾਂ ਦੇ ਨਾਲ ਟੇਬਲ ਟਾਕ ਕਰਨ ਦੇ ਲਈ ਤੁਸੀਂ ਮੰਨੇ ਹੋ। ਫਿਰ ਜਾਂ ਤਾਂ ਤੁਸੀਂ ਗਲਤ ਹੋ, ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਸਮਝਦੇ ਹੋ। ਪਰ ਮਾਨ ਸਾਹਿਬ, ਹੁਣ ਉਹ ਗੱਲਾਂ ਨਹੀਂ ਰਹੀਆਂ।
ਕਿ ਇੱਥੇ ਕੁਝ ਹੋਰ ਤੇ ਉੱਥੇ ਕੁਝ ਹੋਰ। ਲੋਕਾਂ ਦੇ ਮਨ ਦੇ ਵਿੱਚ ਗੱਲਾਂ ਜਿਹੜੀਆਂ ਨੇ ਉਹ ਭਰੀਆਂ ਪਈਆਂ ਨੇ। ਤੁਹਾਡੇ ਪ੍ਰਤੀ ਸਵਾਲਾਂ ਦੇ ਟੋਕਰੇ ਲੋਕ ਸਿਰ ਤੇ ਲਈ ਖੜੇ ਆ। ਹੁਣ ਤੁਹਾਡੇ MLA, ਤੁਹਾਡੇ ਮੰਤਰੀ ਜਾਂ ਤੁਸੀਂ ਜਦੋਂ ਪਿੰਡਾਂ ਦੇ ਵਿੱਚ ਆਉਂਗੇ ਤਾਂ ਉਹਨਾਂ ਟੋਕਰਿਆਂ ਦਾ ਸਾਵਧਾਨ, ਟੋਕਰਿਆਂ ਦਾ ਸਾਹਮਣਾ ਤੁਹਾਨੂੰ ਕਰਨਾ ਪਊ ਜਿਨ੍ਹਾਂ ਟੋਕਰਿਆਂ 'ਚ ਸਵਾਲ ਨੇ। ਤੇ ਮੈਨੂੰ ਲੱਗਦਾ ਇਹ ਸਵਾਲ ਰੋੜਿਆਂ ਵਾਂਗੂ ਵੱਜਣੇ ਆ। ਜਦੋਂ ਠਾਹ ਠਾਹ ਕਰਕੇ ਲੋਕਾਂ ਨੇ ਸਵਾਲ ਪੁੱਛੇ ਨਾ, ਤਾਂ ਇਹ ਸਵਾਲ ਰੋੜਿਆਂ ਵਾਂਗੂ ਵੱਜਣਗੇ। ਤੇ ਇੱਕ ਵੀ ਸਵਾਲ ਦਾ ਜੇ ਇਹਨਾਂ ਤੋਂ ਆਮ ਘਰਾਂ ਦੇ ਧੀਆਂ ਪੁੱਤਾਂ ਕੋਲੇ ਜਵਾਬ ਆ ਗਿਆ, ਤੁਸੀਂ ਮੈਨੂੰ ਕਦੇ ਇੱਕ ਵੀ ਸਵਾਲ ਦਾ ਜਵਾਬ ਨਹੀਂ ਆਉਣਾ। ਕਿਉਂ? ਕਿਉਂਕਿ ਇਹਨਾਂ ਨੇ ਲੋਕਾਂ ਨੂੰ ਸਵਾਲ ਪੁੱਛਣ ਵਾਲੇ ਇਹੀ ਕਹਿੰਦੇ ਹੁੰਦੇ ਸੀ ਕਿ ਲੋਕਾਂ ਨੂੰ ਸਵਾਲ ਪੁੱਛਿਆ ਕਰੋ। ਤੇ ਹੁਣ ਜਦੋਂ ਇਹਨਾਂ ਨੂੰ ਸਵਾਲ ਪੁੱਛਦਾ ਮੀਡੀਆ ਮਾੜਾ ਲੱਗਦਾ, ਸਵਾਲ ਪੁੱਛਦੇ RTI activist ਮਾੜੇ ਲੱਗਦੇ ਨੇ, ਤੇ ਫਿਰ ਸਵਾਲ ਪੁੱਛਦੇ ਲੋਕ ਵੀ ਇਹਨਾਂ ਨੂੰ ਮਾੜੇ ਲੱਗਣਗੇ। ਉਹੀ ਲੋਕ ਜਿਨ੍ਹਾਂ ਨੇ ਇਹਨਾਂ ਦੇ 92 94 ਆਮ ਘਰਾਂ ਦੇ ਧੀਆਂ ਪੁੱਤ ਸੱਤਾ 'ਚ ਲਿਆ ਕੇ ਖਾਸ ਕਰਤੇ, ਤੇ ਹੁਣ ਉਹਨਾਂ ਦੇ ਸਵਾਲ ਮੁੱਖ ਮੰਤਰੀ ਨੂੰ ਵੀ ਮਾੜੇ ਲੱਗਣਗੇ, ਉਹਨਾਂ ਦੇ ਸਵਾਲ ਕੈਬਨਿਟ ਮੰਤਰੀਆਂ ਨੂੰ ਵੀ ਮਾੜੇ ਲੱਗਣਗੇ, ਉਹਨਾਂ ਦੇ ਸਵਾਲ ਇਹਨਾਂ ਦੇ MLA ਨੂੰ ਵੀ ਮਾੜੇ ਲੱਗਣਗੇ, ਤੇ ਉਹਨਾਂ ਦੇ ਸਵਾਲ ਇਹਨਾਂ ਦੇ ਆਕਾ ਅਰਵਿੰਦ ਕੇਜਰੀਵਾਲ ਨੂੰ ਵੀ ਜਿਹੜੇ ਹੈਗੇ ਆ ਉਹ ਮਾੜੇ ਲੱਗਣਗੇ। ਇੱਕ ਵੱਡਾ ਹੋਰ ਵੀ ਚਰਚਾ ਲੋਕਾਂ ਦੇ ਵਿੱਚ ਛਿੜੀ ਹੋਈ ਆ ਕਿ ਲੋਕ ਕਹਿੰਦੇ ਨੇ ਕਿ ਯਾਰ ਇੱਕਦਮ ਕਿਉਂ ਕਰ ਦਿੱਤਾ ਇਹ? ਕਿਉਂਕਿ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਵਿਕਾਸ ਵਿਰੋਧੀ ਨੇ, ਵਿਕਾਸ ਇਹਨਾਂ ਕਿਸਾਨਾਂ ਦੇ ਰਾਹਾਂ ਕਰਕੇ ਰੁਕਿਆ ਹੋਇਆ, ਤਾਂ ਫਿਰ ਇਹ ਵਿਕਾਸ ਤਾਂ ਕਿਸਾਨਾਂ ਨੂੰ ਤਾਂ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਫਿਰ ਉਦੋਂ ਤੁਹਾਨੂੰ ਇਹ ਕਿਸਾਨ ਕਿਵੇਂ ਚੰਗੇ ਲੱਗਦੇ ਸੀ? ਇਹ ਇਹੀ ਕੁਝ ਕਰਨਾ ਸੀ ਤਾਂ ਇੱਕ ਸਾਲ ਪਹਿਲਾਂ ਹੀ ਕਰ ਦਿੰਦੇ, ਤਾਂ ਉਦੋਂ ਹੀ ਕਿਸਾਨਾਂ ਨੂੰ ਜਿਹੜਾ ਹੈਗਾ ਇੱਥੇ ਪਹੁੰਚਣ ਨਾ ਦਿੰਦੇ, ਫਿਰ ਉਦੋਂ ਹੀ ਚੱਕ ਕੇ ਪਰੇ ਕਰ ਦਿੰਦੇ। ਪਰ ਹੁਣ ਮੈਂ ਯਾਦ ਕਰਵਾ ਦੇਵਾਂ ਕਿ ਗੁਰਪ੍ਰੀਤ ਗੋਗੀ ਜਿਹੜੇ ਨੇ ਲੁਧਿਆਣਾ ਤੋਂ MLA ਸੀ, ਉਹਨਾਂ ਦੀ ਡੈਥ ਹੋਈ ਹੈ ਪਿਛਲੇ ਸਮੇਂ ਦੇ ਵਿੱਚ, ਤਾਂ ਜ਼ਿਮਨੀ ਚੋਣਾਂ ਲੁਧਿਆਣੇ ਦੀ, ਤਾਂ ਇਹ ਜ਼ਿਮਨੀ ਚੋਣਾਂ ਤੇ ਤੁਸੀਂ ਇਸ ਦੇ ਵਿੱਚ ਇੱਕ ਪ੍ਰਚਾਰ ਜ਼ਰੂਰ ਦੇਖ ਰਹੇ ਹੋ ਕਿ ਵਪਾਰੀਆਂ ਨੂੰ ਔਖਾ ਹੁੰਦਾ ਸੀ, ਵਪਾਰੀਆਂ ਨੂੰ ਔਖਾ ਹੁੰਦਾ ਸੀ, ਵਪਾਰੀਆਂ ਨੂੰ ਔਖਾ ਹੁੰਦਾ ਸੀ। ਹਾਲਾਂਕਿ ਕਿਸੇ ਵਪਾਰੀ ਤੋਂ ਹਾਲੇ ਤੱਕ ਐਸਾ ਨਹੀਂ ਸੁਣਿਆ ਕਿ ਸਾਨੂੰ ਕਿਸਾਨਾਂ ਦੇ ਬੈਠਣ ਨਾਲ ਔਖ ਹੁੰਦੀ ਸੀ, ਪਰ ਇਹਨਾਂ ਨੂੰ ਜ਼ਰੂਰ ਕਿ ਵਪਾਰੀਆਂ ਨੂੰ ਔਖਾ ਹੁੰਦਾ ਸੀ। ਇਹਨਾਂ ਦਾ ਇਹ ਕਹਿਣਾ ਇਹ ਵਪਾਰੀ ਵਰਗ ਨੂੰ ਕਿਤੇ ਨਾ ਕਿਤੇ ਭਰਮਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹ ਇਸ ਚੋਣ ਨੂੰ ਕਿਸਾਨ ਵਰਸਸ ਵਪਾਰੀ ਬਣਾ ਕੇ ਜਿੱਤਣਾ ਚਾਹੁੰਦੇ ਨੇ। ਪਰ ਮੈਂ ਇਹ ਵੀ ਦੱਸ ਦੇਵਾਂ ਕਿ ਪਹਿਲਾਂ ਜਿਹੜੀਆਂ ਪਾਰਟੀਆਂ ਧਰਮ ਦੇ ਨਾਂ ਤੇ ਲੜਦੀਆਂ ਰਹੀਆਂ, ਤੁਸੀਂ ਉਹਨਾਂ ਪਾਰਟੀਆਂ ਤੇ ਸਵਾਲ ਖੜੇ ਕਰਦੇ ਸੀ ਕਿ ਮੁੱਦਿਆਂ ਦੀ ਲੜਾਈ ਲੜਿਆ ਕਰੋ, ਤੇ ਹੁਣ ਤੁਸੀਂ ਇੱਕ ਚੋਣ ਨੂੰ ਕਿਸਾਨ ਵਰਸਸ ਵਪਾਰੀ ਬਣਾ ਕੇ ਜਿੱਤਣਾ ਚਾਹੁੰਦੇ ਹੋ, ਤਾਂ ਹੋ ਸਕਦਾ ਕਿ ਸੱਤਾ ਤੁਹਾਡੇ ਹੱਥ ਦੇ ਵਿੱਚ ਆ, ਇਹ ਜਿੱਤ ਤੁਹਾਡੇ ਹਿੱਸੇ ਪੈ ਜੇ। ਪਰ ਜਦੋਂ 27 ਦੇ ਵਿੱਚ ਵੋਟਾਂ ਮੰਗਣ ਤੁਸੀਂ ਆਓਗੇ ਤੇ ਜਾਂ ਫਿਰ ਜਦੋਂ ਉਸ ਤੋਂ ਬਾਅਦ 29 ਦੇ ਵਿੱਚ ਤੁਸੀਂ ਵੋਟਾਂ ਮੰਗਣ ਆਓਗੇ, ਤਾਂ ਉਦੋਂ ਇਹੀ ਲੋਕ, ਇਹੀ ਕਿਸਾਨ ਤੁਹਾਨੂੰ ਟੱਕਰਨਗੇ, ਤੇ ਉਦੋਂ ਫਿਰ ਟੱਕਰਿਓ ਜ਼ਰੂਰ, ਫਿਰ ਤੁਹਾਨੂੰ ਸਵਾਲ ਪੁੱਛਿਆ ਕਰਨਗੇ। ਸਵਾਲ ਉਹ ਜਿਹੜੇ ਬਣਦੇ ਆ, ਜਿਹੜੇ ਤੁਸੀਂ ਸੱਤਾ 'ਚ ਰਹਿੰਦੇ ਆ ਤੁਸੀਂ ਕੀ ਖੱਟਿਆ ਉਹ ਤਾਂ ਮੈਨੂੰ ਪਤਾ ਨਹੀਂ, ਪਰ ਸੱਤਾ 'ਚ ਰਹਿੰਦੇ ਆ ਤੁਸੀਂ ਸਵਾਲ ਜ਼ਰੂਰ ਖੱਟ ਲਏ, ਤੇ ਉਹ ਸਵਾਲ ਹੁਣ ਜਦੋਂ ਤੁਹਾਡੇ ਵੱਜਣਗੇ ਨਾ, ਤੁਹਾਨੂੰ ਪਤਾ ਉਦੋਂ ਲੱਗਣਾ ਆ।
ਜੇ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕ ਕਹਿੰਦੇ ਕਿ ਅਸੀਂ ਖੁਸ਼ ਹਾਂ ਕਿ ਚਲੋ ਰਾਸਤਾ ਖੁੱਲ੍ਹ ਗਿਆ, ਪਰ ਸਾਨੂੰ ਦੁੱਖ ਇਹ ਹੈ ਕਿ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ।
ਅਸਲ 'ਚ ਗੱਲ ਪਤਾ ਕੀ ਹੁੰਦੀ ਆ, ਜਿਵੇਂ ਹੁਣ ਇਦਾਂ ਤਾਂ ਜਿਵੇਂ ਹੁਣ ਦਿੱਲੀ ਦੇ ਵਿੱਚ ਕਿਸਾਨ ਬੈਠੇ ਸੀ ਸੁਰਿੰਦਰ, ਗੱਲ ਕੀ ਹੁੰਦੀ ਹੈ ਕਿ ਹੁਣ ਕਿਸੇ ਦੀ ਦੁਕਾਨਦਾਰੀ ਹੈ, ਜੇ ਇੱਥੇ ਆ, ਇੱਥੇ ਕੋਈ ਵਿਰੋਧ ਪ੍ਰਦਰਸ਼ਨ ਚੱਲ ਰਿਹਾ, ਇੱਥੇ ਕਿਸੇ ਦੀ ਦੁਕਾਨਦਾਰੀ ਹੈ। ਹੁਣ ਅੱਜ ਮੰਨ ਲਓ ਇਹ ਬੰਦਾ 1000 ਰੁਪਇਆ ਆਥਣ ਨੂੰ ਕਮਾਉਂਦਾ, ਉਸ ਵਿਰੋਧ ਪ੍ਰਦਰਸ਼ਨ ਲੱਗਣ ਦੇ ਨਾਲ ਇਹਨੂੰ ਆਥਣ ਦੀ ਕਮਾਈ 250 ਹੋ ਗਈ, 300 ਜਾਂ 500 ਹੋ ਗਈ, ਇਹ ਤਾਂ ਕਮਾਈ ਘਟ ਗਈ ਨਾ। ਮਤਲਬ ਇਹ ਤਾਂ ਚੀਜ਼ ਹੈ ਕਿ ਇਹ ਤਾਂ ਦਿੱਲੀ ਵਾਲੇ ਵੀ ਇਸ ਤਰ੍ਹਾਂ ਦੇ ਨਾਲ ਕਹਿੰਦੇ ਸੀ ਕਿ ਦਿੱਲੀ ਵਾਲੇ ਕਹਿੰਦੇ ਸੀ ਕਿ ਯਾਰ ਅਸੀਂ ਵਿਰੋਧ ਪ੍ਰਦਰਸ਼ਨ ਇੱਥੇ ਹੁੰਦਾ, ਜਿਹੜਾ ਧਰਨਾ ਲੱਗਿਆ ਇਹਦੇ ਨਾਲ ਕੋਈ ਕਹਿੰਦੇ ਸਾਡੀ ਕਮਾਈ ਘਟੀ, ਕੁਛ ਉਹ ਕਹਿੰਦੇ ਸੀ ਕਿ ਅਸੀਂ ਇਸ ਚੀਜ਼ ਨਾਲ ਦੁਖੀ ਹਾਂ। ਪਰ ਗੱਲ ਤਾਂ, ਸਵਾਲ ਤਾਂ ਇਹ ਹੈ ਨਾ ਕਿ ਜਿੱਥੇ ਕਿਸਾਨ ਰੋਕੇ ਗਏ, ਕਿਸਾਨ ਉੱਥੇ ਰੁਕਣ ਤਾਂ ਆਏ ਨਹੀਂ ਸੀ। ਕਿਸਾਨ ਉਹਨਾਂ ਆਮ ਲੋਕਾਂ ਦਾ ਕਾਰੋਬਾਰ ਠੱਪ ਕਰਨ ਤਾਂ ਆਏ ਨਹੀਂ ਸੀ, ਉਹਨਾਂ ਨੇ ਤਾਂ ਦਿੱਲੀ ਜਾਣਾ ਸੀ। ਫਿਰ ਜਾ ਲੈਣ ਦਿਓ ਦਿੱਲੀ, ਰੋਕੇ ਕਿਉਂ ਸੀ? ਹੁਣ ਜਿਹੜੀਆਂ ਤੁਸੀਂ ਹੁਣ ਤੁੜਵਾ ਰਹੇ ਹੋ ਹਰਿਆਣਾ ਸਰਕਾਰ ਤੋਂ, ਇਹ ਹਰਿਆਣੇ ਵਾਲਿਆਂ ਨਾਲ ਗੱਲ ਕਰਕੇ ਇਹ ਕੰਕਰੀਟ ਦੀਆਂ ਕੰਧਾਂ ਪਹਿਲਾਂ ਹੀ ਤੁੜਵਾ ਦਿੰਦੇ, ਪਹਿਲਾਂ ਹੀ ਉਹ ਕਿਸਾਨ ਨੂੰ ਦਿੱਲੀ ਜਾਣ ਦੇ, ਫਿਰ ਤਾਂ ਤੁਹਾਡਾ ਨਾ ਤਾਂ ਤੁਹਾਡੇ ਪੰਜਾਬ ਦਾ ਵਿਕਾਸ ਰੁਕਣਾ ਸੀ, ਨਾ ਤੁਹਾਡੇ ਆਮ ਲੋਕਾਂ ਨੂੰ ਪਰੇਸ਼ਾਨੀ ਆਉਣੀ ਸੀ। ਫਿਰ ਜਾ ਲੈਣ ਦੇ ਦਿੱਲੀ। ਜਾਂ ਤਾਂ ਦਿੱਲੀ ਜਾਣ ਦੇ ਵਿੱਚ ਤੁਸੀਂ ਕਿਸਾਨਾਂ ਦੀ ਭੂਮਿਕਾ ਨਿਭਾਉਂਦੇ, ਕਿਸਾਨਾਂ ਦੇ ਸਾਥੀ ਬਣਦੇ ਕਿ ਭਾਈ ਇਹ ਬੈਰੀਕੇਡ ਅਸੀਂ ਖੁਲਵਾਇਆ, ਤੁਸੀਂ ਪਹੁੰਚੋ ਦਿੱਲੀ, ਫਿਰ ਤਾਂ ਮੰਨਦੇ ਕਿ ਭਾਈ ਭਗਵੰਤ ਸਿਆਂ ਤੂੰ ਕਿਸਾਨ ਦਾ ਪੁੱਤ ਹੈ। ਪਰ ਜਦੋਂ ਹੁਣ ਐਸੀਆਂ ਕੋਝੀਆਂ ਹਰਕਤਾਂ ਤੇ ਸਰਕਾਰ ਉਤਰੀ ਆ, ਇਹ ਗੱਲ ਹੋਰ ਆ। ਇਹ ਹਰਕਤਾਂ ਸਰਕਾਰ ਨੂੰ ਅੱਜ ਨਹੀਂ ਤਾਂ ਕੱਲ੍ਹ ਭੁਗਤਣੀਆਂ ਜ਼ਰੂਰ ਪੈਣਗੀਆਂ। ਸਰਕਾਰ ਭੁਗਤੇ, ਮੁੱਖ ਮੰਤਰੀ ਭੁਗਤੇ, MLA ਭੁਗਤਣ, ਮੰਤਰੀ ਭੁਗਤਣ, ਜੋ ਮਰਜ਼ੀ ਭੁਗਤਣ, ਪਰ ਭੁਗਤਣਾ ਜ਼ਰੂਰ ਪਊਗਾ।
ਮੁੱਖ ਮੰਤਰੀ ਦੇ ਪੁਰਾਣੇ ਬਿਆਨਾਂ ਦੀ ਜੇ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਵੀ ਸੈਂਟਰ ਨੂੰ ਇਹ ਮੰਗਾਂ ਮੰਨਣੀਆਂ ਚਾਹੀਦੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਸੂਬਾ ਸਰਕਾਰ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਖੁਦ ਧਰਨਿਆਂ 'ਚ ਜਾ ਕੇ ਵੀ ਬੈਠਦੇ ਰਹੇ ਨੇ, ਜਿਵੇਂ ਕਿ ਅਮਨ ਅਰੋੜਾ ਦੀ ਗੱਲ ਕਰੀਏ, ਕੁਲਤਾਰ ਸਿੰਘ ਸੰਧਵਾਂ MLA ਦੀ ਗੱਲ ਕਰੀਏ ਤਾਂ ਖੁਦ ਧਰਨਿਆਂ 'ਚ ਬੈਠਦੇ ਰਹੇ ਨੇ ਜਾ ਕੇ। ਪਰ ਹੁਣ ਕਿਸਾਨਾਂ ਦੀਆਂ ਮੰਗਾਂ ਜਾਇਜ਼ ਕਿਉਂ ਨਹੀਂ, ਇਹ ਨਜਾਇਜ਼ ਕਿਉਂ ਬਣ ਗਈਆਂ ਨੇ?
ਅਸਲ ਦੇ ਵਿੱਚ ਸੱਤਾ ਤੋਂ ਪਹਿਲਾਂ ਇੱਕ ਲੋਲੀਪੌਪ ਹੁੰਦਾ ਜਿਹੜਾ ਲੋਕਾਂ ਨੂੰ ਦਿੱਤਾ ਜਾਂਦਾ। ਉਹ ਲੋਲੀਪੌਪ ਅਕਾਲੀ ਨੇ ਦਿੰਦੇ ਰਹੇ, ਕਾਂਗਰਸੀ ਦਿੰਦੇ ਰਹੇ, ਇਹ ਆਏ ਇਹਨਾਂ ਨੇ ਵੀ ਦਿੱਤਾ। ਫਰਕ ਸਿਰਫ ਇੰਨਾ ਸੀ, ਇਹਨਾਂ ਦੇ ਲੋਲੀਪੌਪ ਨੂੰ ਲੋਕਾਂ ਨੇ ਲੋਲੀਪੌਪ ਨਹੀਂ ਸਮਝਿਆ, ਕਿਉਂਕਿ ਇਹ ਕਹਿੰਦੇ ਸੀ ਅਸੀਂ ਬਦਲਾਅ ਦੀ ਸਰਕਾਰ ਲੈ ਕੇ ਆਏ ਹਾਂ, ਅਸੀਂ ਵੱਖਰੇ ਹਾਂ, ਦੂਸਰਿਆਂ ਵਾਲਾ ਨਹੀਂ ਕਰਾਂਗੇ। ਇੱਕ ਤਾਂ ਲੋਲੀਪੌਪ ਹੋ ਗਿਆ, ਦੂਜੀ ਉਸ ਕੁਰਸੀ ਦਾ ਨਸ਼ਾ, ਸੱਤਾ ਦਾ ਨਸ਼ਾ, ਤੇ ਉਸ ਕੁਰਸੀ ਤੇ ਕੋਈ ਐਸੀ ਸ਼ੈ ਆ, ਕੋਈ ਐਸਾ ਕੁਝ ਲੱਗਿਆ ਹੋਇਆ। ਹੁਣ ਅਸੀਂ ਤਾਂ ਉਹਦੇ ਨੇੜੇ ਤੇੜੇ ਵੀ ਨਹੀਂ ਹੈਗੇ, ਸਾਨੂੰ ਤਾਂ ਕੀ ਪਤਾ ਹੋਊ ਹੁਣ ਕਿਹੜੀ ਸ਼ੈ ਆ ਉਸ ਤੇ, ਕਿਹੜੀ ਚੀਜ਼ ਲੱਗੀ ਹੈ, ਤਾਂ ਮੁੱਖ ਮੰਤਰੀ ਸਾਹਿਬ ਖੁਦ ਜਾਣਦੇ ਆ ਕਿ ਉਸ ਕੁਰਸੀ ਤੇ ਬੈਠਣ ਤੋਂ ਪਹਿਲਾਂ ਇਹ ਕਿਸਾਨਾਂ ਦੇ ਪੁੱਤ ਸੀ, ਉਸ ਕੁਰਸੀ ਤੇ ਬੈਠਣ ਤੋਂ ਪਹਿਲਾਂ ਕਿਸਾਨਾਂ ਦੀਆਂ ਮੰਗਾਂ ਜਾਇਜ਼ ਸੀ, ਉਸ ਕੁਰਸੀ ਤੇ ਬੈਠਣ ਤੋਂ ਪਹਿਲਾਂ ਕਿਸਾਨਾਂ ਨੂੰ MSP ਮਿਲਣੀ ਚਾਹੀਦੀ ਸੀ, ਉਸ ਕੁਰਸੀ ਤੇ ਬੈਠਣ ਤੋਂ ਪਹਿਲਾਂ ਜਿਹੜਾ ਹੈਗਾ ਪੰਜਾਬ ਧਰਨਿਆਂ ਦਾ ਸੂਬਾ ਨਹੀਂ ਸੀ। ਪਰ ਜਦੋਂ ਉਸ ਕੁਰਸੀ ਤੇ ਬੈਠੇ ਸਭ ਕੁਝ ਉਲਟਾ ਹੋ ਗਿਆ। ਪੰਜਾਬ ਧਰਨਿਆਂ ਦਾ ਸੂਬਾ ਵੀ ਬਣ ਗਿਆ, ਕਿਸਾਨਾਂ ਦੀਆਂ ਮੰਗਾਂ ਵੀ ਕੇਂਦਰ ਨਾਲ ਸੰਬੰਧਿਤ ਹੋ ਗਈਆਂ, ਕਿਸਾਨਾਂ ਦੀਆਂ ਮੰਗਾਂ ਵੀ ਨਜਾਇਜ਼ ਹੋ ਗਈਆਂ, MSP ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨਹੀਂ ਦੇ ਸਕਦੇ। ਇਹ ਸਾਰੀਆਂ ਗੱਲਾਂ ਹੋ ਗਈਆਂ ਕਿਉਂਕਿ ਕੁਰਸੀ 'ਚ ਐਸਾ ਕੁਝ ਹੈ, ਐਸੀ ਕੋਈ ਚੁੰਬਕ ਕੁਰਸੀ ਤੇ ਲੱਗੀ ਹੋਈ ਜਾਂ ਐਸਾ ਕੋਈ ਵੀ ਕੁਝ ਕੁਰਸੀ ਤੇ ਲੱਗਿਆ ਹੋਇਆ ਜਿਹੜਾ ਝਟਪਟ ਦੇ ਵਿੱਚ ਜਿਹੜਾ ਹੈਗਾ ਉਹ ਬਦਲ ਦਿੰਦਾ।